ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਣ ਤੇ ਪਰਿਵਾਰ 'ਚ ਬਹਿ ਕੇ ਨਾ ਦੇਖੋ, ਕਿਉਂਕਿ ਬਾਈ ਜੀ ਸਾਥੋਂ ਗਾਲਾਂ ਨਿਕਲ ਜਾਂਦੀਆਂ ਨੇ। ਇਹ ਵੀਡੀਓ ਛੜੇ ਸੰਟਾਂ ਤੇ ਮੰਡੀਰ ਵਾਸਤੇ ਆ, ਨਜ਼ਾਰੇ ਲੈਣ ਵਾਸਤੇ ਆ। ਸਾਡਾ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤ ਪਾਤ ਨਾਲ, ਕਿਸੇ ਵੀ ਵਿਅਕਤੀਗਤ ਨਾਲ ਕੋਈ ਸੰਬੰਧ ਨਹੀਂ। ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਇਹ ਵੀਡੀਓ ਸਿਰਫ ਅਸੀਂ ਮਨੋਰੰਜਨ ਦੇ ਲਈ ਬਣਾ ਰਹੇ ਹਾਂ।
ਯਾਰ ਲਾ ਸ਼ੇਰਾ ਮਾੜਾ ਜਿਹਾ ਲਾ ਲਾ।
ਤੂੰ ਲਾ ਪਾਪਾ ਪਹਿਲਾਂ।
ਮੈਂ ਤਾਂ ਲਾ ਹੀ ਲਿਆ ਹੁਣ।
ਉਹ ਲਾ ਲਾ ਹੋਰ।
ਹੋਰ ਲਾ।
ਹਾਂ, ਉਹ ਖਾਣ ਨੂੰ ਤਾਂ ਲਿਆਉਂਦਾ ਯਾਰ।
ਖਾਣ ਨੂੰ?
ਹੂੰ।
ਮੂਲੀ ਨਾ ਪੱਟ ਲਿਆ ਮੈਂ।
ਮੂਲੀ ਕੀ ਕਰਨੀ ਆ, ਠੰਡੀ ਹੈ ਯਾਰ।
ਹੈਂ?
ਮੂਲੀ ਕਰਨੀ ਆ, ਠੰਡੀ ਹੈ।
ਠੰਡੀ ਤਾਂ ਕੀ ਕਹਿੰਦੀ ਆ?
ਕੋਈ ਕਰਾਰਾ ਲਿਆਉਣਾ ਸੀ ਆਪਾਂ, ਕਰਾਰਾ।
ਕਰਾਰਾ?
ਹੂੰ।
ਫਿਰ ਐਂ ਕਰਦਾ।
ਹੂੰ।
ਰਾਤ ਆਂਡੇ ਖਾਧੇ, ਪਾਦਾ ਮਾਰਦਾ ਕਰਾਰੀ ਬਾਸ਼ਨਾ ਤਾਂ ਆਊ।
ਉਹ ਕਰਾਰਾ ਕਾਹਦਾ ਬਣੂ ਯਾਰ, ਉਹੀ ਮਾਰੀ ਜਾਂਦਾ ਭਕਾਈ ਯਾਰ।
ਕਰਾਰਾ ਭਾਲਦਾ ਤੂੰ, ਗਾਲਾ ਪਾਲਾ ਚਿੱਤੜਾਂ ਚ ਵੜੀ ਜਾਂਦਾ ਸਾਲਾ ਬਣਿਆ। ਇੱਕ ਗੱਲ ਹੋਰ ਆ ਪਾਲਿਆ।
ਕੋਈ ਹਾਂ। ਕੀ ਆ?
ਇਹਦਾ ਤੂੰ ਐ ਲਾ ਲਾ ਵੀ ਆਪਾਂ ਚੰਗੇ ਜਾਣ ਜਿਹੜੀ ਘੁੱਟ ਲਾ ਲੈਂਦੇ ਨਹੀਂ, ਤੂੰ ਐ ਲਾ ਲਾ ਮੇਰੇ ਹਿਸਾਬ ਨਾਲ ਜਿਹੜੇ ਅੰਕੜੇ ਆ ਵੀ ਇਹ ਜਿਹੜੀ ਠੰਡ ਆ ਨਾ, 1900 ਤੇ ਮਤਲਬ ਵੀ 70 ਵੇਲੇ ਠੰਡ ਇੰਨੀ ਸੀ।
ਹੂੰ। ਹੂੰ। ਇੰਨੀ?
ਇੰਨੀ ਇੰਨੀ।
ਐਤਕੀ ਪਈ ਹੈ ਵੀ ਉਹ।
ਐਤਕੀ ਦੇਖ ਲਾ, 50 ਸਾਲ ਹੋ ਗਏ ਯਾਰ।
ਹਾਂ, 50 ਸਾਲ ਬਾਅਦ ਇੰਨੀ ਪਈ ਹੈ।
ਇੰਨੀ ਤੇ ਤੂੰ ਐ ਲਾ ਲਾ ਮੇਰੇ ਹਿਸਾਬ ਨਾਲ ਜਿਹੜਾ ਬੰਦਾ ਠੰਡ 'ਚ ਨਹੀਂ ਪੇਗ ਲਾਉਂਦਾ ਵੀ 100 ਚੋਂ 50 ਕੁ ਬੰਦੇ ਮਸਾਂ ਬਚਣਗੇ।
ਹੂੰ। ਹੂੰ।
ਠੰਡ ਛੱਡਦੀ ਨਹੀਂ ਹੈ।
ਹਾਂ, ਇਹ ਤਾਂ ਹਾਂ ਹਾਂ, ਇਹ ਤਾਂ ਠੰਡੀ ਵਾਲੀ ਆ ਯਾਰ।
ਇਹ ਤਾਂ ਤੂੰ ਐ ਲਾ ਲਾ ਕੇਰਾਂ ਬੰਦੇ ਨੂੰ ਠੰਡਕਾ ਵੱਜ ਗਿਆ ਨਾ, ਨਮੂਨੀਆ ਹੋ ਗਿਆ, ਬਸ ਗੁਰਦੇ ਖਤਮ ਨਾਲ ਦੀ ਨਾਲ।
ਹੂੰ ਹੂੰ। ਫਿਰ ਸਿੱਧੀ ਸਤਿ ਸ੍ਰੀ ਅਕਾਲ ਹੀ ਹੋ ਜੂ।
ਸਤਿ ਸ੍ਰੀ ਅਕਾਲ, ਇਹਨਾਂ ਅੰਦਰ ਬਸ ਉੱਥੇ ਥਾਂ ਥਾਂ ਹੀ ਖੂਨ ਜੰਮ ਜੂ।
ਉਹ ਚੰਗੀ ਗੱਲ ਆ ਆਪਾਂ ਓਏ, ਆਪਾਂ ਦੋਨੇ ਲਾ ਤਾਂ ਲੈਨੇ ਆ।
ਹੈਂ? ਉਹ ਇਹ ਤਾਂ ਚੰਗੀ ਚੀਜ਼ ਆ ਯਾਰ।
ਹੈਂ? ਹੂੰ
ਇਹ ਤਾਂ ਤੂੰ ਐ ਲਾ ਲਾ ਤੇਰੇ ਸਾਰੀ ਨਾ ਅੰਦਰੋਂ ਸਰੀਰ ਨੂੰ ਗਰਮਾਇਸ਼ ਦੇਊ।
ਹੂੰ।
ਸਾਰਾ ਜਿਹੜਾ ਤੇਰਾ ਕੋਈ ਮਤਲਬ ਵਾਧੂ ਪਦਾਰਥ ਅੰਦਰ ਸਾਰਾ ਇਹਨੇ ਕੱਢ ਦੇਣਾ ਪਿਸ਼ਾਬ ਰਾਹੀਂ।
ਹੂੰ ਹੂੰ। ਕੁੱਲ ਮਿਲਾ ਕੇ ਸਿਆਲਾਂ 'ਚ ਪੀਣੀ ਚਾਹੀਦੀ ਆਪਾਂ ਨੂੰ, ਦਵਾਈ ਆ।
ਇਹ ਤਾਂ ਯਾਰ ਦਵਾਈ ਆ, ਦਵਾਈ ਦਵਾਈ।
ਜੇ ਤਾਂ ਆਪਾਂ ਸਿੱਧਾ ਡੱਕਣਾ ਹੈ, ਫੇਰ ਤਾਂ ਗਲਤ ਹੈ।
ਹਾਂ ਹਾਂ,
ਜੇ ਊਂ ਥੋੜੀ ਮੋਟੀ ਲਾਉਣੀ ਹੈ ਫੇਰ ਚੰਗੀ ਹੈ।
ਉਹ ਆਏ ਆ ਵੀ ਪੈਣ ਵੇਲੇ ਡਬਲ ਪੇਗ ਮਾਰੇ।
ਹੂੰ। ਹਾਂ, ਪੈਣ ਵੇਲੇ ਕਿਉਂ ਡਬਲ ਲਾਵੇ ਯਾਰ? ਜੋ ਚੰਗੀ ਭਲੀ ਦੋ ਲਾ ਲੇ ਤੇ ਉਹਦੀ ਰੋਟੀ ਖਾ ਲਈ, ਪੈਣ ਵੇਲੇ ਕਿਉਂ?
ਉਹ ਆਇਆ ਨਾ ਨਾ, ਨਾਲੇ ਤਾਂ ਨੀਂਦ ਵਧੀਆ ਆਊ, ਨਾਲੇ ਬੰਦਾ ਉੱਠੂ ਸੁਨੇਹਾ।
ਹੂੰ। ਹਾਂ,
ਕੀ ਹੁਣ ਤੂੰ ਐ ਲਾ ਲਾ ਪਾ।
ਖੜ ਜਾ, ਐਨੀ ਪੀ ਕੇ ਪੈਣ ਵੇਲੇ ਆਖੀ ਨਾ ਪੈ ਪੀ ਲੋ ਤੇ ਬੁੰਡ ਦੇਣੀ ਹੈ ਪੀ ਕੇ ਉਦੋਂ ਬਾਅਦ ਵੀ।
ਹਾਂ, ਲੈ ਦੇਣ ਵੇਲੇ ਪੀਂਦੇ ਹੁੰਦੇ ਆ ਕੰਜਰ ਦਾ, ਲੈਣ ਵੇਲੇ ਪੀਂਦੇ ਹੁੰਦੇ ਆ ਬੇਭਾਗ।
ਲੈਣ ਵੇਲੇ ਪੀਂਦੇ ਨੇ। ਚੰਗਾ ਯਾਰ, ਤੂੰ ਲਾ।
ਇਹ ਤੂੰ ਐ ਬਾਸ਼ਨਾ ਜੀ ਹੋਰ ਆ ਯਾਰ ਹਨਾ, ਕਿ ਮਤਲਬ ਵੀ ਆਪਣਾ ਜਿਹੜੀ ਉਹਦੇ ਰੈਡੀਏਟਰ ਨਾਲ ਕੱਢਦੇ ਆ ਉਹਦੇ ਕਰਕੇ ਆ।
ਖੱਟੀ ਹੋ ਗਈ, ਖੱਟੀ ਥੋੜੀ ਖੱਟੀ ਆ ਆਪਾਂ।
ਐਂ ਵੀ ਹੈ ਹਨਾ।
ਥੋੜੀ ਖੱਟੀ ਆ।
ਉਹ ਐ ਲਾ ਲਾ ਭੈਣ ਚੋਦਾ ਅੱਜ ਦੀ ਘੜੀ ਆਪਣਾ 100 ਕਿੱਲੇ ਵਾਲਾ ਬੰਦਾ ਰੀਸ ਨਹੀਂ ਕਰਦਾ।
ਹੂੰ। ਆਪਣੀ।
ਹਾਂ ਨਾ, ਪੇਗ ਹਰੇਕ ਬੰਦਾ ਕਿੱਥੋਂ ਲਾ ਲੂ ਯਾਰ, ਬੱਸ ਦਾ ਰੋਗ ਨਹੀਂ ਹਰੇਕ ਬੰਦੇ ਦਾ।
ਹਾਂ, ਇਹ ਤਾਂ ਗੱਲ ਹੈਗੀ, ਇਹ ਤਾਂ ਗੱਲ ਹੈਗੀ ਆ ਆਪਾਂ। ਤੇ ਹੋਰ।
ਨਾ ਨਾ ਨਾ, ਤੇ ਬਚਾਂਗੇ ਵੀ ਆਪਾਂ।
ਤੂੰ ਐਂ ਲਾ ਲਾ, ਮੈਂ ਬਾਹਲਾ ਨਹੀਂ ਕਹਿੰਦਾ, ਤੇਰੇ ਆ 10-20 ਦਿਨਾਂ ਚ ਇੱਥੇ ਕੋਈ ਬਾਹਣ ਬਾਹਣ ਵਾਲਾ ਬੰਦਾ ਹੀ ਨਹੀਂ ਰਹਿਣਾ।
ਹੂੰ। ਇੱਥੇ?
ਸਾਰਾ ਵਿਹਲਾ ਹੋ ਜੂ।
ਕਿਉਂ?
ਬੰਦਾ ਬਚਣਾ ਹੀ ਨਹੀਂ ਕੋਈ ਠੰਡ ਨਾਲ।
ਆ ਆਏ ਤਾਂ ਇੰਨੀ ਠੰਡ ਨਾਲ ਮਰੀ ਜਾਣਗੇ?
ਤੇ ਲੈ ਹੋਰ ਹੁਣ ਦਾਰੂ ਵਾਲਾ ਬੰਦਾ ਬਚੂ?
ਅੱਛਾ। ਹੂੰ। ਤੂੰ ਊਂ ਕਹਿ ਵੀ ਬਿਮਾਰ ਮੂਰ ਤਾਂ ਚੱਲ ਹੋ ਜਾਣਗੇ, ਐ ਹੁਣ ਸਾਰੀ ਮਰ ਜਾਣਗੇ ਤੇ।
ਨਾ ਨਾ ਨਾ, ਸਾਡਾ ਹੁਣ ਸਾਰੀ ਉਮਰ ਹੀ ਇਹ ਕੰਮਾਂ ਚ ਲੰਘ ਗਈ।
ਹੂੰ। ਰਹਿਣ ਦਿਆ ਕਰ ਓਏ।
ਦਾਰੂ ਤਾਂ ਹੀ ਮੈਂ ਤੈਨੂੰ ਕਹਿੰਦਾ।
ਚੰਗਾ ਯਾਰ, ਤੂੰ ਪੀ ਲੈ।
ਚੱਲ ਪੀ ਲੈ, ਪੀ ਲੈ।
ਲਟਕਿਆ।
ਤੜਕੇ ਦੇ ਤਾਂ ਟਕਰਾਈ ਜਾਂਦੇ ਹਜੇ ਭੈਣ ਦੀ ਫੁੱਦਿਆ ਰਿਆ ਪਿਆ।
ਮੈਂ ਤਾਂ ਪਹਿਲੀ ਵਾਰ ਪੀਣਾ ਹਜੇ, ਤੂੰ ਤਾਂ ਪੀ ਜਾਣਾ ਚੱਲ।
ਸੌਂ ਖਲਾਈ ਨਹੀਂ ਜਮਾ।
ਮੈਂ ਹਜੇ ਤੱਕ ਲਾਈ ਨਹੀਂ, ਹੁਣ ਆ ਪਹਿਲਾ ਪੇਗ ਲਾਉਣਾ।
ਅੱਛਾ, ਫੇਰ ਤਾਂ ਲੇਟ ਹੀ ਬਾਹਲਾ ਯਾਰ।
ਪਹਿਲਾ ਪੇਗ ਲਾਉਣਾ ਲੈ।
ਅੱਛਾ, ਮੈਂ ਤਾਂ ਆਖਿਆ ਕਿਤੇ ਲਾਈ ਫਿਰਦਾ ਹੋਵੇਗਾ।
ਹਾਂ। ਨਾ ਨਾ, ਲਾਈ ਨਹੀਂ ਮੈਂ ਤਾਂ ਹਜੇ।
ਇਹ ਕੰਮ ਨਹੀਂ ਨਾ ਕੌਲ ਕਰੇ। ਨਾ ਨਾ ਨਾ।
ਇੱਕ ਗੱਲ ਤਾਂ ਹੋਰ ਆ ਪਾ ਓਏ, ਇੱਕ ਗੱਲ ਹੋਰ ਆ।
ਹੂੰ ਹੂੰ।
ਆਪਣੇ ਚੰਦੂ ਹੋਰੀ ਤੇ ਸੋਮੇ ਹੋਰੀ
ਉਹ ਬੜੀ ਦਾਰੂ ਕੱਢਦੇ ਓਏ, ਬਾਹਲੀ ਬਾਹਲੀ ਬਾਹਲੀ, ਹੱਦੋਂ ਜ਼ਿਆਦੇ।
ਉਹ ਬਾਹਲੀ ਤੇਜ਼ ਕੱਢਦੇ ਇੰਨੀ ਹੈਂ। ਉਹਨਾਂ ਤੋਂ ਲਿਆਉਂਦਾ ਹੁੰਦਾ ਸੀ ਤੂੰ ਪਹਿਲਾਂ, ਤੇ ਅੱਜ ਤੋਂ ਮੈਨੂੰ ਲੱਗਦਾ ਹੋਊਗਾ 2-3 ਮਹੀਨਿਆਂ ਦੀ ਗੱਲ, ਬਾਹਲੀ ਨਹੀਂ।
ਹਾਂ, ਉਦੋਂ। ਹਾਂ, ਮੈਂ ਤਾਂ ਤੈਨੂੰ ਹੋਰ ਗੱਲ ਕਹਿਣਾ ਯਾਰ, ਜੇ ਕਿਤੇ ਗੱਟਾ ਆਪਾਂ ਆਪਦਾ ਹੀ ਪਾ ਦਈਏ।
ਹਾਂ। ਹੂੰ। ਆਪਾਂ ਉਹ ਕੋਈ ਚੁਗਲੀ ਕਰ ਦੂ ਯਾਰ, ਚੁਗਲੀ ਕਰ ਦੂ, ਹੋਰ ਤਾਂ ਕੀ ਹੈ।
ਹਾਂ। ਹੈਂ? ਓਏ ਉਹ ਬੰਦਾ ਤਾਂ ਆਪਣਾ ਆਪਦਾ ਰੈਡੀ ਲੀਟਰ ਜੇ ਨਾਲ ਕੱਢਦਾ, ਉਹ ਯਾਰ ਦਾਰੂ ਹੋਰ ਹਿਸਾਬ ਦੀ ਹੈ।
ਆਪਣੀ ਤਾਂ ਆਪਾਂ ਕੋਈ ਚੁਗਲੀ ਕਰ ਦੂ ਯਾਰ, ਚੁਗਲੀ ਕਰ ਦੂ ਆਪਣੀ ਤਾਂ।
ਹੈਂ? ਟਾਲ ਕਰ ਦਈਏ ਫਿਰ,
ਆਪਣਾ ਨਹੀਂ ਲੋਟ ਆਉਂਦਾ, ਆਪਾਂ ਤਾਂ ਕਿਸੇ ਤੋਂ ਫੜ ਲਿਆ ਕਰ ਕਿਸੇ ਤੋਂ, ਹੋਰ ਮੁੱਲ ਹੀ ਚੱਲਣ ਦੇ।
ਮੁੱਲ ਹੀ ਚੱਲਣ ਦੇ।
ਇੱਕ ਠੇਕੇ ਵਾਲੀ ਨਾ ਪੀ ਬਸ।
ਉਹ ਤਾਂ ਗੋਲੀਆਂ ਨਿਰੀਆਂ।
ਹਾਂ, ਠੇਕੇ ਗੋਲੀਆਂ ਦਾ ਨਾ ਨਾ ਸੌਂਫੀਆ ਨਾ ਦਰਿਆ ਸੰਤਰਾ ਯੋ ਨਾ ਪੀ, ਆ ਦੇਸੀ ਕਿਵੇਂ ਮਰਜੀ ਪੀ ਚੱਲ ਗਏ।
ਨਾ ਨਾ ਨਾ, ਉਹ ਨਾ, ਮੈਂ ਤਾਂ ਤੂੰ ਐ ਲੈ ਲਾ 70 ਸਾਲ ਨੂੰ ਉੱਪਰ ਗਿਆ, ਮੈਂ ਮੁੱਲ ਦੀ ਦਾਰੂ ਨਹੀਂ ਪੀਤੀ, ਘਰ ਦੀ ਮੁੱਲ ਲਵਾਂ ਭਾਵੇਂ ਲਿਆਜੀ ਤੋਂ ਲਵਾਂ।
ਹੂੰ। ਹਾਂ, ਘਰ ਦੀ, ਹਾਂ ਘਰ ਦੀ ਵਧੀਆ ਜਮਾ, ਓਕੇ। ਹੂੰ।
ਹਾਂ, ਇਹ ਦਾਰੂ ਘਰ ਦੀ ਪੀਣਾ ਮੈਂ ਪਹਿਲੇ ਦਿਨੋਂ।
ਹੂੰ।
ਐ ਥੋੜੀ ਮੈਂ ਠਿਪਕ ਠਿਪਕ ਕਰਦਾ ਫਿਰ ਉਹਦਾ ਸ਼ੌਂਕ ਨਾਲ ਸਰਦਾਰਾਂ ਵਾਂਗੂ ਇੱਥੇ ਬੈਠੇ ਹੈਂ।
ਆਹ ਬੋਤਲ ਕੀ ਤੋਂ ਫੜ ਕੇ ਲੈ ਜਾ? ਇਹ ਬੋਤਲ ਕੀ ਤੋਂ ਫੜ ਕੇ ਲੈ?
ਇਹ ਇਹ ਤਾਂ ਤੇਰੇ ਉਹ ਤੋਂ ਲਿਆ ਗੰਗਣ ਦੇ ਭਤੀਜੇ ਤੋਂ।
ਹੂੰ। ਅੱਛਾ ਅੱਛਾ, ਉਹ ਤੋਂ, ਹਾਂ ਉਹ ਵੀ ਚੰਗੀ ਉਹ ਵੀ ਚੰਗੀ ਕੱਢਦਾ ਉਹ ਵੀ
ਹਾਂ, ਬਾਰੂ ਤੋਂ। ਹਾਂ, ਉਹ ਕਹਿੰਦਾ ਚਾਚਾ ਮੈਨੂੰ ਕਹਿੰਦਾ ਤੂੰ ਪੀ ਕੇ ਦੇਖ ਕੀ ਦੱਸ ਤਾਂ ਨਾ।
ਨਾ ਪਹਿਲੇ ਪੇਗ ਨਹੀਂ ਦੱਸਤਾ ਆਪਾਂ। ਹੂੰ, ਪੂਰੇ ਚੰਗੇ।
ਮੈਂ ਤਾਂ ਤੂੰ ਐਂ 2:30-3 ਵਜੇ ਦਾ ਲੱਗਿਆ।
2:30-3 ਵਜੇ ਦਾ ਮੈਨੂੰ ਤਾਂ ਲੱਗਦਾ
ਹਾਂ, ਮੈਂ ਤਾਂ ਬਸ ਮੱਠਾ ਮੱਠਾ ਮੱਠਾ। ਯਾਰ ਆਪਦੀ ਜਾਨ ਨਾਲੋਂ ਚੰਗਾ ਕੀ ਆ ਨਾ।
5 ਵੱਜ ਗਏ ਹਿਸਾਬ ਨਾਲ ਤਾਂ ਫਿਰ ਤਾਂ ਬਾਹਲਾ ਟਾਈਮ ਹੋ ਗਿਆ ਤੈਨੂੰ ਤਾਂ ਪੀ ਜਾਂਦੇ ਨੂੰ।
ਕਹੇ ਮੇਰੇ ਕੋਲ ਪਹਿਲਾਂ ਤਾਂ ਇੱਕ ਤਾਂ ਅੱਧਾ ਪਿਆ ਸੀ ਪਰਸੋਂ ਚੌਥੇ ਵਾਲਾ, ਅੱਧਾ ਤਾਂ ਉਹ ਪੀ ਗਿਆ ਲੱਗਦਾ ਮਤਲਬ, ਤੇ ਦੋ ਕੁ ਪੈ ਗਏ ਝੋਲਾ ਹੀ ਹੋਣਗੇ।
ਹੂੰ। ਹੂੰ। ਇਹ ਚੋਂ ਦੋ ਤਾਂ ਕਿਉਂ ਲਾ ਲਏ ਯਾਰ?
ਨਾ ਨਾ, ਦੋ ਰਹੂੰ ਮੈਂ ਨਹੀਂ, ਮੈਂ ਬਾਹਲਾ ਨਹੀਂ ਬਸ।
ਦੋ ਹੀ ਬਾਹਲਾ ਨਾ ਹੋ ਜੀ ਘਰੇ ਜਾਣ ਵੇਲੇ, ਜਾਂ ਇੱਥੇ ਹੀ ਪੈ ਜੀ, ਮੈਂ ਤਾਂ ਕਹਿਣਾ ਕਿੱਧਰ ਘਰੇ ਗਏ ਆ ਹੈਂ।
ਨਾ ਨਾ ਨਾ, ਆਈ ਨਹੀਂ। ਇੱਥੇ ਤਾਂ ਕਿਉਂ ਪਏ ਜੀ, ਰਾਤ ਨੂੰ ਸੁੱਤੇ ਪਏ ਰਹੇ ਜਿਹਦੇ ਘਰੇ ਕੋਈ ਉੱਠ ਚੱਕ ਤਾਂ ਲੂ ਇੱਥੇ ਕੌਣ।
ਹੂੰ। ਉਹ ਐਂ ਤੈਨੂੰ ਕੀ ਹੁੰਦਾ, ਰੋਜ਼ ਦੀ ਪੀਣਾ ਯਾਰ।
ਉਹ ਨਹੀਂ, ਫਿਰ ਵੀ ਸਿਆਲ ਚ ਖੂਨ ਜੰਮਦਾ ਬੰਦੇ ਦਾ, ਮੰਨ ਜਾ ਗੱਲ।
ਉਹ ਕਿਧਰੇ ਨਹੀਂ ਜਾਂਦਾ।
ਤੂੰ ਲੈ ਜਾ, ਦਾਰੂ ਕਰਕੇ ਤੁਰੇ ਫਿਰਦੇ, ਤੈਨੂੰ ਦੁਨੀਆ ਮਰਦੀ ਦਿਖਾਊਂ ਦਾਰੂ ਬਿਨਾਂ ਮੈਂ।
ਇਹ ਚੀਜ਼ ਗਰਮਾਇਸ਼ ਸਰੀਰ ਨੂੰ ਲਾਜ਼ਮੀ ਆ, ਮਤਲਬ ਜਿਹੜੀ ਆ ਠੰਡ ਕਾ ਭੈੜਾ ਵਾਲਾ ਇਹ।
ਤੇ ਅੰਦਰ ਬਹਿ ਕੇ ਨਾ ਲਾ ਲਈਏ ਕਿ ਇੱਥੇ ਹੀ?
ਨਾ, ਅੰਦਰ ਤਾਂ ਠਾਰੀ ਆ, ਨਗਿਆਸ ਆ ਛਟੀਆਂ ਦਾ। ਝੁੰਬੇ ਦਾ ਤਾਂ ਹੀ ਤਾਂ ਪਾਏ।
ਇਹ ਬੜੀ ਪਾਈ ਆ ਆਪਾਂ ਯਾਰ ਹਨਾ।
ਇਹਦਾ ਓਟੇ ਦਾ ਬਾਹਲਾ ਵੱਟਾ ਹੁੰਦਾ ਝੁੰਬੇ ਦਾ, ਕੋਈ ਇਹ ਠੁੱਟਾ ਕਰਨਾ ਤਾਂ।
ਆ ਤੂੰ ਤਾਂ ਗੁੰਦਿਆ ਨਹੀਂ ਮੈਨੂੰ ਲੱਗਦਾ।
ਇਹ?
ਹਾਂ।
ਓਏ ਇਹ ਤਾਂ ਯਾਰ ਬਸ ਗੁੰਦਿਆ ਤਾਂ ਆਪਣੇ ਗਮਦੂਰ ਨੇ ਆ। ਬੰਤ ਦਾ ਸੀਰੀ ਨਹੀਂ?
ਅੱਛਾ ਅੱਛਾ, ਹਾਂ ਉਹ।
ਉਹ ਆਪਣਾ ਲਿਹਾਜੀ ਆ ਪੁਰਾਣਾ, ਤੂੰ ਤਾਂ ਉਦੋਂ ਛੋਟਾ ਸੀ, ਆਪਣੇ ਨਾਲ ਬਾਹਲਾ ਚਿਰ ਰਿਹਾ ਉਹ। ਉਹ ਮੇਰੇ ਨਾਲ ਇੱਕ ਦਿਨ ਲਵਾ ਗਿਆ 2-3 ਘੰਟੇ, ਮੈਨੂੰ ਕਹਿੰਦਾ ਤਾਂ ਮੈਂ ਗੁੰਦਾ।
ਬੜੀ ਗੱਲ ਬਣਾਈ ਆ ਨਾ।
ਬਣਾਤੀ ਨਾ ਗੱਲ।
ਪੂਰੀ ਤਕੜੀ।
ਕੰਜਰ ਦਾ ਬਾਹਲਾ ਇਸ ਕੰਮ ਨੂੰ ਹੁਸ਼ਿਆਰ ਆ, ਕੋਈ ਕੰਮ ਕਰਾ ਲਾ ਦੇਖ ਲਾ।
ਹਾਂ, ਇਹ ਤਾਂ ਗੱਲ ਹੈ।
ਕੰਮ ਕਰਿਆ ਭਾਈ ਉਹਨੇ ਪਹਿਲੇ ਦਿਨੋਂ।
ਚੱਲ।
ਤੇ ਰੇਰੂ ਪਾਤੀ ਕਣਕ ਚ?
ਉਹ ਪਾਉਣ ਵਾਲੀ ਐ, ਹਜੇ ਦੂਜੀ ਵਾਰ ਵਾਲੀ ਰਹਿੰਦੀ ਐ ਪਾਉਣ ਵਾਲੀ।
ਤੇ ਫਿਰ ਕਦੋਂ ਪਾਏਗਾ?
ਉਹ ਯਾਰ ਪਾਉਣੀ ਆ, ਹੁਣ ਠੰਡ ਬੜੀ ਐ ਇੱਕ ਤਾਂ ਭੈਣ ਚੋਦ ਦੀ।
ਕੰਜਰ ਦਾ ਸਿੱਟ ਦੇ, ਊਂ ਹੀ ਠੰਡ ਮੰਨੀ ਜਾਂਦਾ।
ਉਹ ਠੰਡ ਤਾਂ ਬਹੁਤ ਜ਼ਿਆਦੇ ਆ ਤਾਂ ਹੈ ਚਾਚਾ।
ਆ ਜਾ, ਆ ਜਾ।
ਚਲੋ।
ਇੱਧਰ ਮਤਲਬ ਚੰਦ ਹੋਰੀ ਬੋਲੀ ਜਾਂਦੇ ਆ ਨਾ।
ਕਿਹੜੇ ਓਏ?
ਇੱਥੇ ਹੀ ਨੇ ਮੈਨੂੰ ਲੱਗਦਾ।
ਚੰਦ।
ਆਹੋ।
ਕਿਵੇਂ?
ਵਧੀਆ ਕੰਜਰੋ, ਕਿੱਧਰ ਫਿਰਦੇ ਓਏ?
ਹੋਰ ਬਾਬਾ?
ਹੋਰ ਤਾਇਆ?
ਠੀਕ ਆ, ਵਧੀਆ ਗਮਦੂਰ, ਕਿਵੇਂ ਆ?
ਠੀਕ ਆ, ਠੀਕ ਆ, ਵਧੀਆ, ਤੂੰ ਸੁਣਾ।
ਹੋਰ ਸੁਣਾ।
ਠੀਕ ਆ, ਵਧੀਆ।
ਕੰਜਰੋ ਟਾਈਮ ਨਾਲ ਹੀ ਕੰਮ ਚਲਾਈ ਖੜੇ ਹੋ।
ਅਸੀਂ ਤਾਂ ਫਿਰ ਦੋਨੇ ਹੀ ਲੱਗ ਗਏ।
ਠੰਡੀ ਵਾਲੀ ਆ।
ਹਾਂ, ਅੱਛਾ, ਨਾਲ ਹੀ ਮੁੰਡਾ ਲਾ ਰੱਖਿਆ ਹੈ।
ਮੁੰਡਾ ਦੁਨੀਆ ਹੀ ਪੀਂਦੀ ਆ, ਮੁੰਡਾ ਮੈਂ ਲਹਿਦਾ ਲਾਇਆ ਮੁੰਡਾ।
ਬਹੁਤ ਚੰਗੀ, ਬਹੁਤ ਸਿਆਣੀ ਗੱਲ ਹੈ।
ਕੰਜਰ ਦੇ ਨੂੰ ਲਈ ਫਿਰਦਾ ਵਿਚਾਰੇ ਗਮਦੂਰ ਨੂੰ, ਠੁਰ ਠੁਰ ਕਰ ਘੁੱਟ ਪਿਆ ਤਾਂ ਦਿਆ ਕਰ।
ਕਿਉਂ?
ਮਰਦੇ ਫਿਰਦੇ ਹੋ, ਐਂ ਮਰ ਜਾਓਗੇ।
ਹਾਂ, ਨਾ ਤੇਰੀ ਤਾਂ ਬਹੁਤ ਚੰਗੀ ਕੰਮ ਹੈ, ਨਾਲ ਮੁੰਡਾ ਵਿਆਹਤਾ।
ਕਾਹਦਾ ਵਿਆਹ ਤਾਂ ਮੁੰਡਾ ਠੰਡਾ ਮਗਾ ਲਾ, ਬਿਮਾਰ ਹੋ ਗਿਆ, ਫਿਰ ਡਾਕਟਰਾਂ ਨੇ ਚੱਕੀ ਫਿਰ ਗਏ।
ਓਏ ਅਸੀਂ ਤਾਂ ਇਕੱਠੇ ਹੀ ਲਾ ਲੈਨੇ ਬਾਬਾ, ਕੋਈ ਚੱਕਰ
ਤੇ ਮੈਂ ਤਾਂ ਬਿਮਾਰ ਹੋਇਆ ਨਹੀਂ ਕਦੇ, ਮੈਂ ਤਾਂ ਪੀਤੀ ਨਹੀਂ, ਮੈਂ ਬਿਮਾਰ ਹੋ ਗਿਆ?
ਮੈਂ ਤੂੰ ਗੱਲ ਮੇਰੀ ਲਿਖ ਲੈ।
ਇਹ ਕਾਂਬਲੇ ਬੰਦੇ ਦਾ ਕੰਮ ਹੁੰਦਾ।
ਆ ਠੰਡ ਚ ਅੱਧੀ ਦੁਨੀਆ ਬਚੂ, ਜਿਹੜਾ ਨਹੀਂ ਪੀਂਦਾ ਬਚਦਾ ਨਹੀਂ ਹੈ।
ਅੱਛਾ।
ਠੰਡ ਨਾਲ ਹੀ ਮਰ
ਹਾਂ, ਇਹ ਪੀਣ ਦਾ ਬਹਾਨਾ ਹੈ।
ਓਏ ਬਹਾਨਾ, ਇਹਨੂੰ ਪਾ ਲੈ ਛੜਾ ਗਮਦੂਰ।
ਓ ਕਾਹਨੂੰ ਯਾਰ?
ਨਹੀਂ ਯਾਰ।
ਲਾ ਲੈ।
ਓ ਲਾ ਲੈਨੇ ਭੋਰਾ ਯਾਰ।
ਓ ਗਮਦੂਰ, ਨੀਰਾ ਪਾਉਣਾ ਜਾ ਕੇ ਯਾਰ।
ਪਾ ਦੂ ਕਿੱਧਰ ਫਫੜਾ
ਓ ਕਾਹਨੂੰ ਯਾਰ, ਪਾਲਿਆ ਹੋਈ।
ਓ ਕੋਈ ਨਹੀਂ, ਤੂੰ ਨਾ ਪਿਆਈਂ ਸਾਨੂੰ।
ਓ ਨਾ, ਇਹਨੇ ਨੀਰਾ ਪਾਉਣਾ ਜਾ ਕੇ।
ਇਹ ਕੀ ਵਿਚਾਰਾ ਬਗਾਨਾ ਸਾਡੇ ਨਾਲ 20 ਸਾਲ ਲਾ ਗਿਆ। ਇਹ ਲਾ ਲੈਣ ਦੇ ਵਿਚਾਰੇ ਨੂੰ ਘੁੱਟ, ਪਾਲੇ ਚ ਮਰਨਾ ਹੈ ਫਿਰ ਉਹੀ
ਅੱਗੇ ਕਿੰਨੇ ਕੁ ਬੰਦੇ ਜਿਹੜੇ ਪੀਂਦੇ ਨੇ, ਉਹ ਮਰ ਗਏ?
20 ਸਾਲ ਹੋਈ ਆ।
ਤੇ ਮੈਂ ਤਾਂ ਕੋਈ ਮਰਿਆ ਨਹੀਂ, ਆ ਫਿਰਦਾ।
ਲੈ ਆਪਾਂ ਤੂੰ ਵੀ ਲਾ ਲਾ ਹੋਰ।
ਓਏ ਇਹ ਆ ਸਰਦਾਰੀ।
ਹਾਂ।
ਹੈਂ, ਤੂੰ ਤਾਂ ਊਂ ਹੀ ਤੁਰਿਆ ਫਿਰਦਾ ਬਿਨਾਂ ਮਤਲਬ ਤੋਂ।
ਹਾਂ ਹਾਂ, ਮੁੰਡਾ ਵਧੀਆ ਨਾਲ ਲਾ ਰੱਖਿਆ।
ਹੋਰ ਲਾ ਲਾ।
ਮੁੰਡਾ ਤਾਂ ਯਾਰ ਚੱਲ ਠੰਡਾ ਪੀ ਲੈਣ ਦੇ, ਕੋਈ ਗੱਲ ਨਹੀਂ।
ਮੰਨ ਗਿਆ ਨਾ ਗੱਲ?
ਮੰਨ ਗਿਆ।
ਇਹ ਆਪਦੇ ਨੇ ਰੁਪਈਆਂ ਵਾਲਾ ਕਹਾਉਂਦਾ।
ਕਹਾਉਂਦਾ।
ਦਿਨੇ ਲਾਉਣੀ ਆਪਦੀ ਠੰਡ।
ਨਾ ਫਿਰ ਰੁਪਈਏ ਜੇ ਨਸ਼ੇ ਤੇ ਲਾਉਣੇ ਆ।
ਇਹ ਸਰਦਾਰ ਬੰਦੇ ਨੇ, ਮੈਂ ਤਾਂ ਗਾਹਾਂ ਨੂੰ ਇਹਨਾਂ ਨਾਲ ਰਹੂੰਗਾ।
ਇਹ ਬੰਦੇ ਨੂੰ ਪਰਖ ਆ, ਜਵਾਨੀ ਨੂੰ ਹੀਰੇ ਦੀ ਪਰਖ ਹੁੰਦੀ ਆ।
ਹਾਂ ਹਾਂ।
ਮੈਂ ਤਾਂ ਇਹਨਾਂ ਨਾਲ ਰਹੂੰਗਾ, ਗਾਹਾਂ ਨੂੰ ਪੱਕਾ ਰਹੂੰਗਾ ਇਹਨਾਂ ਨਾਲ।
ਤੂੰ ਪਾ ਲਈਂ ਦਾ ਥਣ ਨੂੰ ਹੱਥ।
ਗਾਹਾਂ ਨੂੰ ਮੇਰੇ ਨਾਲ ਲੋੜ ਨਹੀਂ ਕਿਸੇ ਨਾਲ, ਚੰਗਾ?
ਬਸ ਠੀਕ ਆ।
ਆਪਦੀ ਕੱਢ ਲਿਆ ਕਰ, ਪੀ ਲਿਆ ਕਰ। ਲੋੜ ਨਹੀਂ।
ਆਹ ਸਰਦਾਰੀ।
ਹਾਂ।
ਆਹ ਸਰਦਾਰੀ ਹੈ।
ਹਾਂ, ਦੂਜੇ ਤਾਂ ਭੁੱਖੇ ਹੀ ਮਰਦੇ ਆ।
ਇਹ ਭੌਂਕਦਾ ਫਿਰਦਾ।
ਊਂ ਹੀ ਫਿਰਦਾ ਤੂੰ ਤਾਂ, ਊਂ ਹੀ ਫਿਰਦਾ।
ਇਹ ਕਾਹਦਾ ਸਰਦਾਰ ਕਹਾਉਂਦਾ ਵੀ?
ਇਹ ਕਾਹਦਾ ਸਰਦਾਰ ਹੈ? ਇਹ ਤਾਂ ਊਂ ਹੀ ਫਿਰਦਾ ਬਿਨਾਂ ਮਤਲਬ ਤੋਂ ਭੌਂਕਦਾ।
ਪੀਣੀ ਨਹੀਂ, ਖਾਣੀ ਨਹੀਂ।
ਪੀਣੀ ਨਹੀਂ,
ਨਹੀਂ ਪੀਂਦਾ ਯਾਰ, ਮੈਂ ਨਹੀਂ ਪੀਂਦਾ ਫਿਰ।
ਇੱਕ ਗੱਲ ਹੋਰ ਆ ਆਪਾਂ ਓਏ।
ਹੈਂ?
ਪੀਣੀ ਖਾਣੀ ਤਾਂ ਹੈ ਨਹੀਂ ਤੇ ਊਂ ਪਿਓ ਪੁੱਤਾਂ ਕਰਦੇ ਗੱਲ ਕਰਦੇ ਨੂੰ ਸੰਗ ਆਉਂਦੀ ਹੈ ਮੈਨੂੰ। ਤੀਵੀਆਂ ਦੀ ਗੁੰਡ ਚ ਦੇਈ ਜਾਂਦੇ।
ਹਾਂ, ਉਧਰ ਉਧਰ।
ਉਹ ਜੱਗੋ ਕੋਲੇ ਵਗ ਜਾਂਦਾ ਇਹ।
ਹਾਂ, ਬਸ ਆਹ ਗੱਲ ਸਿਰੇ ਵਾਲੀ ਕਰੀ ਆ।
ਜੱਗੋ ਕੋਲੇ ਵਗ ਜਾਂਦਾ ਰੋਜ਼।
ਆ ਗਮਦੂਰ ਕੇ ਜੰਗੋ ਕੋਲੇ ਕਹਿੰਦਾ ਟੱਕੀ ਆਉਂਦਾ।
ਹੋਰ।
ਕਿਹੜਾ ਭੈਣ ਚੋਦ ਕਹਿੰਦਾ?
ਉਧਰ ਵੀ ਕਹਿੰਦਾ ਗੁੰਡ ਚ ਰਹੀ ਆ, ਮੈਨੂੰ ਨਹੀਂ ਪਊਆ ਪਿਆਉਂਦਾ।
ਅਸੀਂ ਰੋਜ਼ ਹੀ ਦੇਖਦੇ ਜੱਗੋ ਘਰੋਂ ਨਿਕਲਦਾ ਗਾ, ਵੜਦਾ ਗਾ,
ਜੰਗੋ ਉਹ ਕੰਮ ਕਰਦੀ ਆ, ਸਾਡੇ ਦੇਣੀ ਆ ਪੈਸੇ।
ਜੇ ਵਿਚਾਰਾ ਸਾਰਾ ਦਿਨ ਕੰਮ ਕਰ ਰਿਹਾ, ਜਿਹਨੂੰ ਕੋਈ 10 ਸੇਰ ਗੁੜ ਪਾ ਦੇ ਜਾਨ ਨਿਕਲਦੀ ਆ।
ਤੇ ਆਦੇ ਘਰੋਂ ਪੀਵੇ, ਰੁਪਈਏ ਲੈਂਦਾ, ਫ੍ਰੀ
ਮੈਂ ਫੇਰ
ਅੱਛਾ, ਕੰਮ ਤੇਰੇ ਘਰੇ ਪੀਵੇ ਘਰੋਂ।
ਕਰਦਾ। ਨਾ ਫਿਰ ਫ੍ਰੀ ਕਰਦਾ ਕੰਮ ਮੇਰੇ।
ਜਿਹੜੀ ਦੁਨੀਆ ਹੀ ਕਰਦੀ ਆ, ਸਾਡੇ ਨਾਲ ਲਾਇਆ ਪੀਂਦਾ ਰੇ, ਪੁੱਛ ਲੈ ਭਾਵੇਂ।
ਤੇ ਹੋਰ ਮੈਂ ਤਾਂ ਇਹਨਾਂ ਨਾਲ
ਮੈਂ ਨਾ ਪੀਵਾਂ ਨਾ ਮੈਂ ਪਿਆਵਾਂ ਯਾਰ।
ਉੱਥੇ ਰੋਜ਼ ਰੋਜ਼ ਹੀ ਹਰੇ ਵਢਾਉਂਦਾ ਉੱਥੇ।
ਮੈਂ ਤੁਹਾਡਾ ਹੀ ਚਾਟ ਤੇ ਲਾਇਆ।
ਹਾਂ, ਗਾਂਹ ਨੂੰ ਗਮਦੂਰ।
ਰੋਜ਼। ਹਾਂ।
ਜਵਾਬ ਦੇ ਦੇ ਇਹਨੂੰ ਬਸ।
ਤੂੰ ਐ ਕਰ ਯਾਰ, ਹੁਣੀ ਰੱਖ ਲੈ ਮੇਰਾ ਰੁਪਈਆ, ਇਹਦੇ ਕਨੀ ਲੱਖ ਲਿਆ ਫੜਾ ਹੁਣੀ।
ਜਵਾਬ ਦੇ।
ਲੈ ਲੰਨ ਨਾਲ ਬੰਨਿਆ ਲੱਖ।
ਤੇ ਤੇਰੀ ਭੈਣ ਚੋਦੀ ਐ।
ਦੇ ਦੇ ਭੈਣ ਦੀ ਫੁੱਦੀ, ਲੱਖ ਸੀ ਨੰਗ।
ਹਾਂ।
ਲੱਖ ਪਾ ਯਾਰ।
ਸਰਦਾਰੀ ਹੈ।
ਤੇਰੀ ਭੈਣ ਚੋਦੀ ਐ, ਮੇਰਾ ਬੰਦਾ ਪੱਟਦਾ ਤੂੰ।
ਸਰਦਾਰੀ ਹੈ ਨਾ ਘਰੇ ਸਰਦਾਰੀ।
ਕਾਹਦਾ ਬੰਦਾ ਪੱਟਿਆ?
ਹਾਂ।
ਚਾਚੀ ਕੁੱਟ ਬੰਦੇ ਪੱਟੇ ਗਏ।
ਕਹੀ ਤਾਂ ਜਾਂਦਾ ਕਿ ਮੇਰੇ ਨਾਲ ਰਹੀ ਗਾਂਹ ਨੂੰ।
ਤੂੰ ਲੈ ਲਈ ਯਾਰ, ਲੱਖ ਲੈ ਲਈ।
ਦੇ ਦਿਆਂਗੇ।
ਹੁਣੀ ਜਾ ਯਾਰ, ਮੈਂ ਹੁਣੀ ਜਾਣਾ ਲੈ
ਲੈ ਲਈ ਯਾਰ।
ਉਹ ਦੇ ਦਿਆਂਗੇ ਹੁਣ, ਐ ਵਸੀਤ ਕਰਾ ਦਈਏ, ਦੇ ਦਿਆਂਗੇ।
ਸੀਤ ਕਰਾ ਦਈਏ।
ਜਦੋਂ ਅਗਲਾ ਮਾਲਕ ਕਹੀ ਜਾਂਦਾ ਨਹੀਂ ਰਹਿੰਦਾ।
ਐਵੇਂ ਮੈਂ ਤੂੰ ਕਹੀ ਆ, ਤੂੰ ਭੈਣ ਹੀ ਆਉਣਾ।
ਯਾਰ ਬਾਹਲਾ ਸਾਡੇ ਨਾਲ ਲੜਨਾ, ਤੜਕੇ ਜਾ ਕੇ ਬਾਣੀਆਂ
ਹਾਂ।
ਹਾਂ, ਸਾਡੇ ਨਾਲ ਫਾਲਤੂ ਗੱਲ ਨਾ ਕਰ, ਪੜ੍ਹੇ ਲਿਖੇ ਬੰਦੇ ਆ।
ਤੜਕੇ ਬਾਣੀਆਂ ਤੋਂ ਜਾ ਕੇ ਲੱਖ ਰੁਪਇਆ ਫੜ ਲਈ।
ਹਾਂ, ਲੱਖ ਰੁਪਏ ਦੇ ਮੱਥੇ ਮਾਰ ਗਮਦੂਰ ਚੱਕ ਕੇ ਯਾਰ।
ਹਾਂ, ਬਾਕੀ ਮੈਂ ਲੱਖ ਰੁਪਏ
ਮੈਂ ਤਾਂ ਮੇਰਾ ਲੱਖ ਰੁਪਈਆ ਦੇ ਦੇ, ਮੈਂ ਤਾਂ ਲੋੜ ਨਹੀਂ, ਤੁਸੀਂ ਰੱਖ ਉਹ ਰਹਿ ਜਾ ਯਾਰ, ਮੇਰਾ ਰੁਪਈਆ ਦੇ ਲੱਖ।
ਇਹਨਾਂ ਨਾਲ ਰਹੂੰਗਾ ਮੈਂ ਤਾਂ ਗਾਹਾਂ ਨੂੰ ਪੱਕਾ। ਕੋਈ ਨਹੀਂ, ਤੈਨੂੰ ਰੁਪਈਏ ਦੇ ਦਾਂਗੇ।
ਠੀਕ ਆ? ਹਾਂ, ਬਸ ਮੇਰਾ ਰੁਪਈਆ ਦੇ ਦੇ ਲੱਖ।
ਰੁਪਈਏ ਦੇ ਦਾਂਗੇ, ਕੋਈ ਗੱਲ ਨਹੀਂ।
ਰਹਿ ਜਾ।
ਛੱਡ ਯਾਰ ਇਹਨੂੰ।
ਗਮਦੂਰ।
ਹਾਂ।
ਇਹ ਬਾਈ ਨਾ ਪੰਜੀ ਲਾਵੇ, ਨਾ ਖਵਾਵੇ ਪਿਆਵੇ, ਕਿਉਂ ਚੰਮ ਪਟਾਇਆ ਯਾਰ, ਲੋੜ ਹੀ ਨਹੀਂ।
ਹਾਂ। ਮੈਂ ਤਾਂ ਇਹਨੂੰ ਜਵਾਬ ਦੇਈ ਜਾਂਦਾ, ਮੈਂ ਤਾਂ ਕਹਿੰਦਾ ਮੈਂ ਤਾਂ ਤਾਏ ਸੰਦ ਨਾਲ ਰਹੂੰਗਾ।
ਹਾਂ।
ਮੈਂ ਤਾਂ ਆਪ ਕਹਿਣਾ ਹੈ, ਮੇਰਾ ਰੁਪਈਆ ਦੇ ਦੇ ਲੱਖ, ਰਹਿ ਜੇ।
ਤੇਰੇ ਤੂੰ ਇੱਕ ਜਿਹੜੇ ਪੈਰੀ ਹੱਥਾਂ ਤੇ ਤਾਂ ਨਹੀਂ ਦਿਹਾੜੀ ਤੇ ਵੀ ਨਹੀਂ ਆਉਂਦਾ ਬੰਦਾ ਤੇਰੇ।
ਕੌਣ? ਵਾਹ ਓਏ ਤੇਰੇ।
ਤੇਰੀ ਨੀਤ ਆ ਤੇਰੀ। ਚੁੰਡੀ ਵਢਾ ਕੇ ਨਹੀਂ ਰਾਜੀ।
ਚੁੰਡੀ ਵਢਾ ਕੇ ਰਾਜੀ ਨਹੀਂ ਹੈਗਾ।
ਨਾ ਜਦੋਂ ਇਹ ਹੈ ਨਹੀਂ ਸੀ ਉਦੋਂ ਕੰਮ ਹੀ ਨਹੀਂ ਹੁੰਦਾ ਸਾਡੇ।
ਨਾ।
ਕੰਮ ਵਾਧੂ ਹੁੰਦੇ ਸੀ, ਇਹ ਕੰਮ ਹਾਂ।
ਤੂੰ ਸੱਚੀ ਗੱਲ ਦੱਸੀ ਵੀ ਤੂੰ ਬੰਤ ਨਾਲ ਵੀ ਫਿਰਦਾ, ਸਾਡੀ ਮੋਟਰ ਤੇ ਹੈ ਐਸ਼ ਕੇ ਨਾ?
ਹਾਂ। ਐਸ਼।
ਹੈ ਕੋਈ ਸਰਦਾਰ ਆਪਣੇ ਨਾਲ ਦਾ?
ਕੋਈ ਸਰਦਾਰ ਨਹੀਂ।
ਨਾ, ਨਾ, ਤੁਹਾਡੇ ਨਾਲ ਦਾ ਕੌਣ ਹੈ?
ਇਹਦੇ ਨਾਲ ਦਾ ਕੋਈ ਸਰਦਾਰ ਨਹੀਂ ਹੈਗਾ।
ਹਾਂ, 100 ਕਿੱਲੇ ਵਾਲਾ ਪੱਲਾ ਨਹੀਂ ਫੜਦਾ।
ਨਾ ਪਿਓ ਪੁੱਤ ਇਕੱਠੀ ਪੀਣੇ, ਤੁਹਾਡੇ ਨਾਲ ਦਾ ਕੌਣ ਸਰਦਾਰ ਹੈ?
ਪੀਨੇ ਆ ਯਾਰ।
ਭੈਣ ਦਾ ਲੰਨਾ ਵੀ ਮੈਨੂੰ ਨਾ ਰੋਕਦੇ ਆ, ਨਾਲ ਪ੍ਰਾਹੁਣਾ ਆ ਵੀ ਲਾਤਾ।
ਪੀਨੇ ਆ ਅਸੀਂ, ਇਹ ਚ ਕੀ ਸ਼ੱਕ ਵਾਲੀ ਗੱਲ ਆ?
ਇਹ ਸ਼ੌਂਕ ਨੂੰ ਸ਼ੌਂਕ ਨੂੰ ਪੀਂਦਾ
ਉਹ ਸੰਗ ਮੰਨ ਲੈ ਮਾੜੀ ਮੋਟੀ।
ਸ਼ੌਂਕ ਨੂੰ ਪੀਂਦੇ ਆ।
ਯਾਰ। ਹਾਂ।
ਵੀ ਮੈਨੂੰ ਨਾ ਹਟਾ ਦੇ।
ਐਵੇਂ ਹਟਾ ਦੇ ਲੈ।
ਨਾਲ ਵਿਆਹਤਾ।
ਮੈਂ।
ਹਾਂ।
ਐਵੇਂ ਇਹ ਚ ਕਾਹਦਾ ਯਾਰ, ਇਹ ਜਵਾਕ ਕੋਈ ਗਲਤ ਨਸ਼ੇ ਤੇ ਲੱਗੂ, ਉਦੋਂ ਮੈਂ ਸਿਰੇ ਲਾ ਲਾ, ਠੰਡ ਵਾਲੀ ਆ।
ਹਾਂ, ਹਾਂ।
ਠਾਰੀ ਆ ਨਾ ਜਣੀ ਕੋਈ ਅੰਗ ਖੜ ਜੇ।
ਸਾਡੇ ਜਵਾਕ ਤਾਂ ਮਰ ਗਏ ਜਿਹੜੇ ਨਹੀਂ ਪੀਂਦੇ।
ਨਾ ਪੀਓ, ਸਾਨੂੰ ਕੀ, ਸਾਡੇ ਬਣੀ ਸਾਰਾ ਟੱਬਰ ਮਰ ਜਾਓ।
ਹਾਂ, ਟੱਬਰ ਮਰ ਜਾਓ।
ਇਹਨਾਂ ਨੂੰ ਪੁੱਛਿਆ ਭਾਈ, ਜੇ ਤੁਸੀਂ ਨਹੀਂ ਪੀਂਦੇ ਕੀ ਕਰਤਾ?
ਤੂੰ ਸਹੀ
ਹਾਂ।
ਤੁਸੀਂ ਕੀ ਕਰਤਾ?
ਅਸੀਂ?
ਹਾਂ।
ਸਾਡੀ ਦੁਨੀਆ ਗੱਲਾਂ ਕਰਦੀ ਆ।
ਕਦੇ ਐਂ ਸੱਚੀ ਸਹੁੰ ਖਾ ਕੇ ਦੱਸ ਵੀ ਆਹ ਬੋਤਲ ਤੇ ਕਦੇ 200 ਰੁਪਇਆ ਲਾਇਆ?
ਹਾਂ।
ਕਿਉਂ ਭੈਣ ਦਾ 200 ਰੁਪਇਆ ਜ਼ਿੰਦਗੀ ਚ ਬੰਦੇ ਨੇ ਬੋਤਲ ਤੇ ਨਹੀਂ ਲਾਇਆ।
ਨਹੀਂ ਲਾਇਆ, ਇਹ ਤਾਂ ਲਿਆ ਕੇ ਰਾਜੀ ਨਹੀਂ ਹੈਗਾ।
ਨਾ, ਨਾ।
ਇਹ ਕਿੱਥੋਂ ਲਿਆ ਕੇ ਰਾਜੀ ਹੈ?
ਉਹਦੇ ਪ੍ਰਾਹੁਣਾ ਆਇਆ ਇਹਨਾਂ ਦਾ ਸਖਤੇ ਖੇੜੇ ਵਾਲਾ।
ਹਾਂ।
ਤੇ ਮੇਰੇ ਕੋਲੇ ਆ ਗਿਆ, ਮੈਨੂੰ ਕਹਿੰਦਾ ਨਾ, ਕਹਿੰਦਾ ਤਾਇਆ ਮੈਂ ਤਾਂ ਮਰ ਗਿਆ। ਮੈਂ ਕਿਹਾ ਕੀ ਗੱਲ ਆ? ਕਹਿੰਦਾ ਆਇਆ ਸੀ, ਕਹਿੰਦਾ ਨਾ ਦਾਰੂ ਦਾ ਨਾਂ, ਨਾ ਮੀਟ ਦਾ, ਤੇ ਵਿਚਾਰਾ ਮੇਰੇ ਕੋਲੇ, ਮੈਂ ਤਾਂ ਪੈਪਸੀ ਪਈ ਮੂਹਰੇ, ਮੈਂ ਕਿਹਾ ਸ਼ੇਰਾ ਲੈ ਕਿੰਨੀ ਪੀ।
ਕਿਹੜਾ ਭੈਣ ਚੋਦ ਕਹਿੰਦਾ? ਅੱਛਾ।
ਉਹ ਕਹਿੰਦਾ ਭੈਣ ਚੋਦ ਕੰਜਰਾ ਬੰਤ ਦੇ ਘਰੇ ਮੈਂ ਜਿਉਂਦਾ ਜਿਉਂਦਾ ਵੜਦਾ ਨਹੀਂ।
ਨਹੀਂ ਵੜਦਾ।
ਐਡਾ ਕਹਿੰਦਾ ਨੀਚ ਬੰਦਾ ਹੀ ਨਹੀਂ ਦੇਖਣਾ ਮੈਂ।
ਇਹ ਤਾਂ 10 ਰੁਪਈਆਂ ਦਾ ਅੰਡਾ ਲੈ ਕੇ ਰਾਜੀ ਨਹੀਂ ਹੈਗਾ, ਇਹ ਕੀ ਕਰਦਾ ਹੈਗਾ?
ਅੰਡਾ ਕਿੱਥੇ?
ਰੱਬ ਰੱਬ ਕਰ।
ਹਾਂ।
ਕੋਈ ਵਿਚਾਰਾ ਫਿਰਦਾ ਠੁਰ ਠੁਰ ਕਰਦਾ, ਤੂੰ ਕੋਈ ਬੋਤਲ ਲਿਆ ਦੇ।
ਨਹੀਂ ਲਿਆ ਕੇ ਦਿੰਦਾ ਯਾਰ, ਤੂੰ ਕੀ ਲੈਣਾ?
ਇਹਦਾ ਭੁੱਖ ਨਾਲ ਘੁਲਦਾ
ਨਹੀਂ ਲਿਆ ਕੇ ਦਿੰਦਾ।
ਨਾ ਫਿਰ ਗਾਂਹ ਨੂੰ ਲਿਖ ਲਿਖਿਆ ਕਰਾ
ਮੈਂ ਰੱਖਦਾ ਹੀ ਨਹੀਂ।
ਮੈਂ ਤਾਂ
ਰਹਿੰਦਾ ਨਹੀਂ ਰੱਖਦਾ ਕੋਈ, ਰਹਿੰਦਾ ਨਹੀਂ ਅਗਲਾ।
ਮੈਂ ਤਾਂ ਮੇਰੇ ਤਾਏ ਚੰਦ ਨਾਲ ਰਹੂੰਗਾ।
ਹਾਂ ਯਾਰ, ਤੂੰ ਰਹਿ ਜਾ ਯਾਰ।
ਮੇਰੀ ਗੱਲ
ਮਲਿਆ ਹੱਥ।
ਹਾਂ ਬਸ।
ਮੇਰੀ ਗੱਲ ਸੁਣ।
ਗਾਂਹ ਨੂੰ ਪੱਕਾ ਹੀ ਯਾਰ।
ਇਹਨੂੰ ਕਹਿੰਦੇ ਇੱਕ ਬਾਰਾਂ ਦੀ ਰੇਹ ਪਈ ਹੈ ਇਹਦੇ ਕੋਲ, ਇੱਕ ਬਾਰਾਂ ਦੀ ਰੇਹ ਸਟਾ ਕੇ ਦਿਖਾ ਦੀਂ ਕਿਸੇ ਤੋਂ।
ਹਾਂ,
ਮੈਂ ਆਪ ਸਿੱਟ ਲੂੰਗਾ।
ਤੂੰ ਪੈਗ ਪਾ ਯਾਰ।
ਤੁਸੀਂ ਕਰਦੇ ਹੋ।
ਪੈਗ ਪਾ ਯਾਰ ਗਮਦੂਰ ਯਾਰ।
ਨਾ ਅੱਗੇ ਸਾਡਾ ਕੰਮ ਤੁਸੀਂ ਕਰਦੇ ਹੋ, ਮੈਂ ਆਪ ਸਿੱਟ ਲੂੰ।
ਅੱਛੀ ਕੋਈ ਗਈ ਭੈਣ ਚੋਦ ਉਹਦੇ ਘਰੇ ਸਰਦਾਰ ਆ।
ਆ ਕੱਲ ਪਰਸੋਂ ਮੈਂ ਗੇੜਾ ਮਾਰ ਕੇ ਆਇਆ, ਐਡਾ ਐਡਾ ਗੁੱਲੀ ਡੰਡਾ ਦੇਂਦਾ ਕਣਕ।
ਓਏ ਨਹੀਂ।
ਤੂੰ ਤਾਂ ਹੁਣ ਧੁੱਪ ਨਹੀਂ ਨਿਕਲੀ, ਸਪਰੇਅ ਕਰਾਂਗੇ।
ਲਾ ਲਿਆ?
ਹਾਂ, ਲਾ ਲਿਆ ਪੈਗ ਤਾਂ।
ਲੈ ਲਿਆ ਪਾ।
ਆ ਗਮਦੂਰ।
ਹਾਂ।
ਐ ਕਰ, ਚੱਲ ਚੱਲੀਏ ਸ਼ੇਰਾ, ਨੀਰਾ ਪਾਉਣਾ ਜਾ ਕੇ।
ਉਹ ਮੈਂ ਕਿਹਾ ਇੱਕ ਹੋਰ ਲਾ ਲਈਏ, ਚੱਲਦੇ ਆ।
ਹੈਂ?
ਇੱਕ ਪੈਗ ਹੋਰ ਲਾ।
ਓ ਬਹੁਤ ਆ, ਤੇਥੋਂ ਨੀਰਾ ਨਹੀਂ ਪੈਣਾ ਜਾ ਕੇ।
ਲਾ ਲੈ
ਨੀਰਾ ਕਿਉਂ ਨਹੀਂ ਪੈਣਾ, ਪਾ ਲਾਂਗੇ।
ਮਰੀ ਜਾਂਦਾ।
ਯਾਰ ਇਹਨੇ ਨੀਰਾ ਪਾਉਣਾ, ਤੂੰ ਤਾਂ ਕਹੀ ਜਾਂਦਾ।
ਫਿਰ ਜਦ ਲਾ ਲੈਂਦੇ ਕੋਈ ਟਾਈਮ, ਨੀਰਾ ਖੁੱਲਣੀ ਚਾਹੀਦੀ ਦਿਖਦਾ।
ਹੋਰ ਹੁਣ।
ਇਹ ਵਿਚਾਰਾ ਕੋਈ ਆਊਟ ਹੁੰਦਾ?
ਉਹ ਤੂੰ ਤਾਂ ਆਊਟ ਕਰਕੇ ਰਾਜੀ ਐ।
ਨਾ ਨਾ ਨਾ, ਆਪਾਂ ਤਾਂ ਵਿਚਾਰੇ ਨੂੰ ਇਹਨੂੰ ਦੋ ਪੈਗ ਲਾ ਲਏ।
ਹਾਂ।
ਚੱਲਦੇ ਆ, ਚੱਲਦੇ ਆ, ਇੱਕ ਲਾ ਲਈਏ।
ਆਹੋ, ਲਾ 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 ਲਾ, ਕੋਈ ਨਹੀਂ।
ਤੂੰ ਲਾਉਣੀ ਆ ਤਾਂ ਲਾ ਲੈ, ਨਹੀਂ ਆਪਦਾ ਘਰੇ।
ਮੈਂ ਤਾਂ ਲਾਉਂਦਾ ਨਹੀਂ, ਤੁਸੀਂ ਲਾਓ, ਸੋਨੂੰ ਪਿਓ ਪੁੱਤਾਂ
ਤੂੰ ਇਹ ਨਹੀਂ ਪੀ ਸਕਦਾ।
ਨਾ, ਨਾ, ਨਾ।
ਇਹ ਸਰਦਾਰ ਬੰਦਾ ਪੀ ਸਕਦਾ।
ਹਾਂ।
ਤੇ ਆਮ ਬੰਦਾ ਨਹੀਂ ਪੀ ਸਕਦਾ।
ਹਾਂ।
ਇਹ ਤਾਂ ਨੰਗ ਬੰਦਾ, ਇਹ ਕੀ ਪੀ ਲੂਗਾ?
ਇਹ ਕਿੱਥੋਂ ਯਾਰ, ਆਪਣਾ ਪੱਲਾ ਨਹੀਂ ਫੜਦਾ।
ਨਾ ਨਾ, ਤੁਹਾਡਾ ਤਾਂ 100 ਕਿੱਲੇ ਵਾਲਾ ਨੀ ਰੀਸ ਕਰਦਾ।
ਨਹੀਂ ਕਰਦਾ।
ਨਾ, ਬੈਠੇ ਭੈਣ ਦੀ ਪੁੰਡ ਮਰਾਵੇ, ਮਰਨਾ ਥੋੜਾ ਹੀ ਆ ਕੋਈ।
ਆ ਚੱਲੀਏ ਗਮਦੂਰ।
ਇਹ ਨਹੀਂ ਨਾ।
ਮੈਂ ਨਹੀਂ ਜਾਂਦਾ ਭਰਾਵਾ। ਮੈਂ ਨਹੀਂ ਜਾਂਦਾ।
ਕਿਉਂ?
ਉਹ ਚੱਲ ਚੱਲਦੇ ਆ, ਕੋਈ ਨਹੀਂ।
ਇੱਕ ਲਾ ਲਾ, ਲਾ ਲਾ ਬਾਈ, ਲਾ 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 ਲਾ।
ਉਹ ਚੱਲ ਕੋਈ ਨਹੀਂ।
ਆ ਚੱਲੀਏ।
ਲਾ ਲੈਂਦੇ।
ਓਏ ਆ ਜੂ, ਤੂੰ ਜਾ ਯਾਰ।
ਜਾ ਯਾਰ।
ਤੇ ਨੀਰਾ ਕੌਣ ਪਾਊ ਯਾਰ, ਤੂੰ ਤਾਂ
ਨੀਰਾ ਭੈਣ ਦੀ ਬੁੰਡ ਮਰਾਵੇ ਤੇਰਾ ਨੀਰਾ ਖੜ ਕੇ, ਮੈਂ ਨਹੀਂ ਜਾਂਦਾ।
ਹਾਂ।
ਕਿਉਂ?
ਮੈਂ ਤਾਂ ਮੇਰੇ ਤਾਏ ਚੰਦ ਨਾਲ ਰਹਿ ਗਿਆ।
ਬੈਠਾ ਯਾਰ ਇਹ, ਬਸ ਜਵਾਬ ਇਹਦਾ ਯਾਰ।
ਜਵਾਬ ਆ ਮੇਰਾ।
ਰੁਪਈਆ ਦੇ ਵੀ ਮੇਰਾ ਲੱਖ।
ਕੋਈ ਨਹੀਂ, ਦੇ ਦਾਂਗੇ ਰੁਪਈਏ ਤੇਰੇ।
ਰੁਪਈਏ ਦੱਬਦੇ ਆ ਗਮਦੂਰ, ਪਰਸੋਂ ਰੁਪਈਏ।
ਕੋਈ ਨਹੀਂ, ਕੋਈ ਨਹੀਂ, ਦੇ ਦਾਂਗੇ।
ਪਰਸੋਂ ਫਿਰ ਆ ਜੂ, ਆ ਚੱਲ।
ਕਿਰਾਇਆ ਕਰ ਲੈ ਪਰਸੋਂ, ਮੈਂ ਨਹੀਂ ਜਾਂਦਾ ਭਰਾਵਾ।
ਆ ਯਾਰ, ਗਮਦੂਰ ਯਾਰ।
ਮੈਂ ਨਹੀਂ ਜਾਂਦਾ। ਮੈਂ ਨਹੀਂ ਜਾਂਦਾ।
ਤੂੰ ਯਾਰ ਕਲੇਸ਼ ਕਰਾਏਂਗਾ, ਉਹੀ ਗੱਲ ਸਾਡਾ।
ਕਾਹਦਾ ਕਲੇਸ਼ ਕਰਾਤਾ ਓਏ?
ਹਾਂ।
ਕਾਹਦਾ ਕਲੇਸ਼ ਕਰਾ ਕੇ ਲਵਾਤੀ ਕੋਠੀ ਯਾਰ?
ਕਾਹਨੂੰ ਆ ਯਾਰ ਆਪ?
ਕਾਹਨੂੰ?
ਹਾਂ।
ਮਰੀ
ਆ ਚੱਲੀਏ ਗਮਦੂਰ ਯਾਰ।
ਓ ਯਾਰ ਮੈਂ ਨਹੀਂ ਜਾਂਦਾ ਭਰਾਵਾ।
ਓਏ ਆ ਜਾ ਚੱਲੀਏ ਗਮਦੂਰ।
ਓ ਯਾਰ ਮੈਂ ਨਹੀਂ ਜਾਂਦਾ।
ਨਹੀਂ ਜਾਂਦਾ ਨਾ।
ਓਏ ਯਾਰ ਇਹਨੇ ਨੀਰਾ ਪਾਉਣਾ, ਜਾਂਦਾ ਨਹੀਂ।
ਭੈਣ ਦੀ ਬੁੰਡ ਨੀਰਾ ਯਾਰ।
ਫਿਰ ਰੁਪਈਏ ਫੜਾ ਯਾਰ ਮੇਰੇ, ਲਿਆ।
ਕੋਈ ਨਹੀਂ, ਰੁਪਈਏ ਤੇਰੇ ਦੇ ਦਾਂਗੇ।
ਰੁਪਈਏ ਦੇ ਦਾਂਗੇ।
ਰੁਪਈਏ ਜਦੋਂ ਬਣ ਜਦੋਂ ਬਣ ਕੇ ਰੁਪਈਏ ਦੇ ਦਾਂਗੇ ਯਾਰ।
ਦੇ ਦੂਗਾ ਯਾਰ।
ਹਾਂ, ਫਿਰ ਯਾਰ ਜਦੋਂ ਬਣ ਕੇ ਦੇ ਦਾਂਗੇ।
ਜਦੋਂ ਤੈਨੂੰ ਦੇ ਦਾਂਗੇ ਰੁਪਈਏ।
ਕਹੀ ਸੀ ਗੱਲ ਗਮਦੂਰ, ਜਦੋਂ ਬਣ ਕੇ ਰੁਪਈਏ।
ਫਿਰ ਉਹਦੇ ਕੰਮ ਤੇ ਆਜੂ
ਕੋਈ ਨਹੀਂ, ਦੇ ਦਾਂਗੇ। ਉਹ ਭੈਣ
ਕੰਮ ਤੇ ਯਾਰ ਫਿਰ ਜਦੋਂ ਸਾਡੀ ਗੱਲ ਅਗਲਾ ਮਾਲਕ ਹੀ ਨਹੀਂ ਜਾਂਦਾ ਯਾਰ, ਤੂੰ ਧੱਕੇ ਨਾਲ।
ਹਾਂ। ਤੂੰ ਭੈਣ ਜਾਉਣਾ, ਤੂੰ ਕਾਸ ਨੂੰ ਪਿਆਈ?
ਤੇ ਪੀਂਦੀ ਆ।
ਪੀਂਦੀ ਆ, ਦੁਨੀਆ ਪੀਂਦੀ ਆ। ਮੈਂ ਤਾਂ ਮੇਰੇ ਤਾਏ ਦੇ ਨਾਲ ਰਹੂੰਗਾ, ਮੈਂ ਨਹੀਂ ਜਾਂਦਾ।
ਰਹਿ ਜੀ ਯਾਰ ਤੂੰ ਮੇਰੇ ਰੁਪਈਏ।
ਭੈਣ ਦੀ ਬੈਂਗਣ ਹੀ ਆ, ਹੁਣ ਤੇਰੇ ਰੁਪਈਏ ਖੜ ਕੇ ਰੁਪਈਏ ਦੇ ਦਾਂਗੇ।
ਮੈਂ ਥਾਣੇ ਜਾਊਂ ਤੜਕੇ।
ਥਾਣੇ ਕੋਈ ਨਹੀਂ, ਵਗ ਜੀਂ ਥਾਣੇ।
ਹਾਂ, ਨਾਲੇ ਵਿੱਚ ਤੇਰਾ ਨਾਂ ਲਿਖਾਊਂ।
ਲਿਖਾ ਦੀਂ।
ਲਿਖਾ ਦੀਂ ਜਿਹਦਾ ਲਿਖਾਉਣਾ ਯਾਰ।
ਆਹ ਫੜ ਲਈਂ ਸਾਡਾ।
ਹਾਂ, ਫੜ ਲਈਂ।
ਅਸੀਂ ਨਹੀਂ ਦਬਦੇ, ਕਿਤੇ ਭੁਲੇਖਾ ਹੋਵੇ। ਗਮਦੂਰਾ, ਤੇਰੇ ਮਗਰ ਤੋਤੇ ਉਡਾ ਦੀਂ।
ਕੋਈ ਨਹੀਂ, ਤੋਤੇ ਉਡਾ ਦਾਂਗੇ ਆਪਾਂ, ਇਹਨੂੰ ਨੰਗ ਨੂੰ ਕੀ ਜਾਣਦੇ ਆ। ਮੈਂ ਤਾਂ ਸਰਦਾਰ ਬੰਦੇ ਨਾਲ ਰਹੂੰਗਾ, ਮੈਂ ਇਹਨੂੰ ਨੰਗ ਨੂੰ ਕੀ ਜਾਣਦਾ।
ਹੈ ਹੀ ਨਹੀਂ ਪ੍ਰਤੀਤ ਭੈਣ ਚੋਦਾ, ਤੇਰੇ ਮਗਰ ਸੀਰੀ ਵੀ ਨਹੀਂ ਤੇਰਾ, ਤੇਰਾ ਇਹ ਜੀ ਕਰਤੂਤ।
ਤੂੰ ਕਾਸ ਨੂੰ ਪਿਆਈ ਇਹਨੂੰ ਫਿਰ?
ਪਿਆਉਣੀ ਅਸੀਂ ਤਾਂ ਕੋਈ ਅੱਜ ਪਿਆਵਾਂਗੇ।
6 ਸਾਲ ਲਾ ਤੇ ਇਹਦੇ ਨਾਲ, ਇਹਦੇ ਕੋਲ ਕੁਝ ਨਹੀਂ ਹੈਗਾ। ਮੈਂ 6 ਸਾਲ ਲਾ ਤੇ ਇਹਦੇ ਨਾਲ।
ਨਾ ਤਾਂ ਲੈਣੀ ਹੈ।
ਹੈ ਨਹੀਂ ਨਾ ਡਾਲ।
ਨਾ ਕੋਈ ਡਾਲ।
ਮੇਰੇ ਬੰਦੇ ਨੂੰ ਪਿਆਉਣੀ ਹੈ।
ਮੈਂ ਤਾਂ
ਤੂੰ ਬਾਈ
ਪਿਆਵਾਂਗੇ ਯਾਰ, ਮੋਟਰ ਤੇ ਲੌੜਾ ਫੜਨੀਆਂ ਨੇ ਸਾਡੇ। ਪਿਆਵਾਂਗੇ।
ਤੇ ਤੂੰ ਲੌੜਾ ਫੜਨ ਜਾਂਦਾ ਉਹਨੇ।
ਸਾਡੀ ਲਿਹਾਜ਼ ਹੈ ਇਹਦੇ ਨਾਲ ਪੁਰਾਣੀ।
ਤੂੰ ਸਾਡੀ ਮੋਟਰ ਤੇ ਲੌੜਾ ਫੜਨ ਜਾਂਦਾ ਉਹਨੇ।
ਤੇ ਜਾਣੇ ਉਹਦੀ ਜਾਂ ਲੰਘ ਫਿਰ ਇਹਨੂੰ ਵਿਚਾਰੇ ਨੂੰ ਪਿਆ ਸੀ, ਜਾਨ ਨਿਕਲ ਗਈ।
ਤੂੰ ਮੈਨੂੰ ਕਿਵੇਂ ਕਿਹਾ? ਜਾਣ ਕੇ ਪਿਆਈ ਐ।
ਮੈਂ ਤਾਂ ਕੋਈ ਜਾਣ ਕੇ ਨਹੀਂ ਪਿਆਈ।
ਤੁਸੀਂ ਆਏ ਤਾਂ ਫੇਰ ਪਈ ਆ।
ਤੜਕੇ ਮੈਂ ਇਕੱਠ ਕਰੂੰਗਾ।
ਕਰ ਲਈਂ ਯਾਰ, ਕਰ ਲਈਂ ਜਿਹੜਾ ਕਰਨਾ ਯਾਰ, ਇਕੱਠ ਕਰ ਲਈਂ।
ਕਰ ਲੈਣ ਦੇ ਇਕੱਠ।
ਬੁੱਧੀ ਇਕੱਠ ਹੈ ਨਹੀਂ ਗਮਦੂਰ, ਕਿੱਧਰ ਫਸ ਗਿਆ ਤੂੰ ਇਹਦੇ ਨਾਲ?
ਇਹਦੇ ਨਾਲ ਮੈਂ ਤਾਂ ਊਂ ਹੀ ਫਸ ਗਿਆ ਬਿਨਾਂ ਮਤਲਬ ਤੋਂ ਯਾਰ।
ਹੁਣ ਕਿਸੇ ਕੋਲੇ ਜਾਣ ਦੀ ਲੋੜ ਨਹੀਂ ਹੈ ਯਾਰ।
ਮੈਂ ਹੁਣ ਸਰਦਾਰ ਬੰਦੇ ਨਾਲ ਰਹਿ ਗਿਆ, ਤੇਰੇ ਨਾਲ ਮੈਨੂੰ ਲੋੜ ਹੀ ਨਹੀਂ ਹੈਗੀ ਕਿਸੇ ਨਾਲ ਜਾਣ ਦੀ।
ਜਮਾ ਹੀ ਨਹੀਂ।
ਦੇਖਦਾ ਕਿਵੇਂ ਚੜ੍ਹ ਚੜ੍ਹ ਆਉਂਦਾ।
ਇੱਕ ਗੱਲ ਆ, ਕੰਮ ਭੈਣ ਚੋਦ ਦੇ ਨਾਲ ਸਾਰਾ ਕਿੰਨੀ ਕਰਾਈ ਚੱਲ, ਸ਼ਾਬਾਸ਼ ਨਹੀਂ ਹੈ।
ਕਿਵੇਂ ਚੜ੍ਹਦਾ, ਹਾਂ। ਸ਼ਾਬਾਸ਼ ਏ ਨਾ ਕਿਤੇ, ਸ਼ਾਬਾਸ਼ ਏ। ਹੱਥ ਨੇ ਫਿੱਟ ਲਾਣ ਤੇ ਫੇਰ ਦਿੰਦਾ।
ਹਾਂ, ਉਹ ਕਰ ਲਾ, ਉਹ ਕਰ ਲਾ।
ਸਾਰੀ ਦਿਹਾੜੀ ਕੰਮ ਨੂੰ ਲਾਈ ਰੱਖਦਾ।
ਤੈਨੂੰ ਤੂੰ ਐਂ ਲਾ ਲਾ, 2 ਸਾਲ ਹੋ ਗਏ ਤੇਰੇ ਨਾਲ, ਤੈਨੂੰ ਕਦੇ ਪਿਆਈ ਘੁੱਟ?
ਨਾ, ਮੈਨੂੰ ਕਿਹੜੀ ਇਹ ਪਾਉਂਦਾ ਇਹ ਤਾਂ।
ਨਾ, ਨਾ।
ਜੇ ਪੀਂਦਾ ਵੀ ਆਪਦੀ ਅੰਦਰ ਵੜ ਕੇ ਪੀ ਲੈਂਦਾ, ਮੈਨੂੰ ਕੀ ਪਤਾ।
ਹਾਂ, ਤੈਨੂੰ ਨਹੀਂ ਪੂਰਾ, ਬੜਾ ਬੇਈਮਾਨ ਬੰਦਾ।
ਬਹੁਤ ਬੇਈਮਾਨ ਬੰਦਾ ਜੀ।
ਆਪਣੇ ਯਾਰ ਖੁੱਲ੍ਹੇ ਖਾਤੇ।
ਆਪਣੇ ਖੁੱਲ੍ਹੇ ਖਾਤੇ, ਮੈਂ ਤਾਂ ਤੇਰੇ ਨਾਲ ਸਰਦਾਰ ਬੰਦੇ ਨਾਲ ਰਿਹਾ।
ਠੀਕ ਆ ਗੱਲ।
ਇਹਦੇ ਕੋਲ ਕੀ ਆ? ਕੁਝ ਨਹੀਂ ਹੈਗਾ ਇਹਦੇ ਕੋਲ ਤਾਂ।
ਇੱਕ ਗੱਲ ਤੈਨੂੰ ਹੋਰ ਦੱਸਦਾ।
ਹਾਂ।
ਦਬੀਂ ਨਾ, ਕਸਗਾ ਮਾਰੀ ਪੁੱਠਾ ਮੈਂ ਕਹਿਣਾ।
ਨਾ, ਮੈਂ ਤਾਂ ਦਬਦਾ ਹੀ ਨਹੀਂਗਾ। ਪਹਿਲੇ ਨੰਬਰ ਤਾਂ ਜਾਂਦਾ ਹੀ ਨਹੀਂ ਇਹਨਾਂ ਦੇ, ਮੈਂ ਕੀ ਲੈਣ ਜਾਣਾ ਇਹਨਾਂ ਦੇ?
ਲੋੜ ਹੀ ਨਹੀਂ। ਥਾਣੇ ਕਚਹਿਰੀ ਆਪਣੀ ਪਾਵਰ ਹੈਗੀ।
ਕੋਈ ਗੱਲ ਨਹੀਂ।
ਮੈਂ ਜਾਣਾ, ਮੇਰਾ ਕੰਮ ਜਾਣੇ।
ਕੋਈ ਗੱਲ ਨਹੀਂ, ਜੇ ਜਾਊਗਾ ਵੀ ਆਪਾਂ ਦੇਖ ਲਾਂਗੇ ਇਹਦੇ ਨਾਲ ਯਾਰ।
ਦੇਖ ਲਾਂਗੇ ਯਾਰ, ਹਾਂ, ਇਹ ਬੜੀ ਗੱਲ ਆ।
ਕੱਲ੍ਹ ਤੋਂ ਗਮਦੂਰ ਆਪਣੇ ਆ ਜਾ ਕਰੀਂ ਬਸ।
ਕੋਈ ਗੱਲ ਨਹੀਂ।
ਕੱਲ੍ਹ ਤੋਂ, ਅੱਜ ਤੋਂ ਹੀ ਆ ਗਿਆ।
ਅੱਜ ਤੋਂ, ਹਾਂ, ਕੱਲ੍ਹ ਤਾਂ ਛੱਡ।
ਅੱਜ ਤੋਂ ਆ ਗਿਆ, ਵਾਹ ਓਏ ਤੇਰੇ, ਬੜੀਆਂ ਗੱਲਾਂ ਹੁੰਦੀਆਂ।
ਅੱਜ ਪੈਗ ਪੂਗ ਲਾ।
ਹਾਂ, ਐਸ਼ ਕਰ।
ਹੱਥ ਨੇ ਜਾ ਕੇ ਨੀਰਾ ਨੂਰਾ
ਉੱਥੇ ਮੇਰੀ ਜਾ ਕੇ ਗੱਲ ਕਰਾ ਦੀਂ ਉੱਥੇ। ਔਰ ਮੀਟ ਘਰੇ ਆਪਣਾ ਰੋਟੀ ਖਾਈਂ, ਅੱਧੀ ਕਿਲੋ ਪਵਾ ਕੇ ਲੈ।
ਠੀਕ ਆ ਜੀ।
ਹਾਂ, ਲੋੜ ਨਹੀਂ, ਬਸ ਨਿਬੜ ਗਿਆ।
ਆਹੋ।
ਲੱਖ ਰੁਪਇਆ ਭੈਣ ਦੀ ਫੁੱਦੀ ਤਾਂ ਆਪਾਂ ਇਹ ਨਹੀਂ ਰੁਪਏ ਲੈ ਸਕਦਾ।
ਇਹ ਰੁਪਈਏ ਇਹਨੂੰ ਦਿੰਦੇ ਨਹੀਂ ਆਪਾਂ, ਰੁਪਈਏ ਕਿਤੇ ਮਰਜ਼ੀ ਵਗ ਜੇ।
ਬਸ ਅੱਜ ਦੇ ਨਾਲ ਕੱਲ੍ਹ ਦੇ ਨਾਲ ਟੋਰੀ ਫਿਰ ਕੇ ਤਾਂ 10-20 ਦਿਨ ਪੈ ਗਏ, ਝੁੱਗਾ ਚੱਕ ਆਏਂ ਕਿਹਦੇ ਨਾਲ ਪੂਰਾ ਆ ਜਾਏਗਾ ਤੂੰ ਮੋੜ ਮੋੜ?
ਚੱਕ ਦਾਂਗੇ ਹੋਰ। ਕਿਸੇ ਨਾਲ ਨਹੀਂ ਪੂਰਾ ਆ ਸਕਦਾ ਐਂ ਤਾਂ।
ਨਾ, ਕਿੱਥੋਂ ਦੇ ਦੇਗਾ ਤੂੰ ਪੂਰਾ ਯਾਰ?
ਹੋਰ ਪਾ ਲਾ ਪਾ ਯਾਰ। ਨਾਲੇ ਇਹਨੂੰ ਪਾ ਦੇ, ਨਾਲੇ ਮੈਨੂੰ ਪਾ ਦੇ।
ਪਾ ਲਾ। ਹਾਂ। ਗਮਦੂਰ ਪਾ ਲਾ। ਪਾ ਲਾ ਘੁੱਟ ਯਾਰ, ਹਨਾ? ਠੰਡ ਬਾਹਲੀ ਹੈ ਭੈਣ ਦੇ ਯਾਰ।
ਹੁਣ ਨਹੀਂ ਪਤਾ ਲੱਗਦਾ ਬਾਪੂ।
ਹੈਂ?
ਹੁਣ ਨਹੀਂ ਪਤਾ ਲੱਗਦਾ।
ਹੁਣ ਤਾਂ ਐਂ ਲੱਗਦਾ ਮੁੜਕਾ ਆਉਂਦਾ ਹਨਾ?
ਬਾਹਲੀ, ਬਾਹਲਾ ਨਹੀਂ ਆਇਆ।
ਲੈ ਯਾਰ, ਭੈਣ ਚੋਦ ਯਾਰ, ਮੈਨੂੰ ਸਮਝ ਨਹੀਂ ਬੰਦੇ ਦੀ ਯਾਰ, ਆਪਣੀ ਮੋਟਰ ਤੇ ਦਬਕੇ ਲਾਉਂਦਾ।
ਦਬਕੇ ਲਾਉਂਦਾ ਯਾਰ, ਕਮਾਲ ਦੀ ਗੱਲ ਐ ਇਹਦੀ।
ਹੈਂ? ਇਹ ਤਾਂ ਆਪਾਂ ਬੰਦੇ ਬਾਹਲੇ ਸੀ, ਲੜਾਈ ਹੁੰਦੀ।
ਹੱਥ ਨਹੀਂ ਪਾਉਂਦਾ, ਐ ਡਰਦਾ ਆਪਣੇ ਤੋਂ।
ਗਮਦੂਰ ਵੀ ਬੈਲੀ ਹੈ ਬੰਦਾ ਪੁਰਾਣਾ।
ਨਾ, ਇਹਦੇ ਕੋਲੇ ਤਾਂ ਕੀ ਸੁਣਨਾ, ਆਪਣੇ ਤੋਂ ਡਰਦਾ ਸੀ।
ਅੱਛਾ, ਇਹ ਤਾਂ ਵਿਚਾਰੇ ਨੂੰ ਖਿੱਚੀ ਫਿਰਦਾ।
ਇਹ ਤਾਂ ਖਿੱਚੀ ਫਿਰਦਾ।
ਹਾਂ, ਊਂ ਇੱਕ ਗੱਲ ਆ, ਜੇ ਮੈਂ ਗਮਦੂਰ ਮਗਰ ਖੜਾ, ਗਮਦੂਰ ਦਬਦਾ ਨਹੀਂ ਹੈ।
ਨਾ ਨਾ, ਇਹ ਫੇਰ ਨਹੀਂ ਦਬਦਾ।
ਤੋਤੇ ਉਡਾ ਦੂੰ।
ਫੇਰ ਤਾਂ ਪਰਵਾਹ ਨਹੀਂ ਕਰਦਾ ਇਹ।
ਨਾ ਨਾ ਨਾ, ਆਪਾਂ ਵੀ ਜਵਾਬ ਨਹੀਂ ਵਿਚਾਰੇ ਨੂੰ। ਇਹਦੇ ਨਾਲ ਸੱਥਰੀ ਪੁਰਾਣੀ ਪੈਂਦੀ ਆਪਣੀ। ਹੈਂ?
ਓ ਤਾਇਆ।
ਹੋ।
ਆਪਾਂ ਗੰਡਾਸਾ ਲਿਆ ਕੇ ਰੱਖਾਂਗੇ ਇਸ ਨੂੰ, ਜੇ ਹੋਣਾ ਹੈ ਨਾ ਤੇ ਵੱਢ ਹੀ ਦੇਵਾਂਗੇ ਆਪਾਂ, ਛੱਡਦੇ ਨਹੀਂ।
ਵਾਹ, ਕੰਜਰ ਨੇ ਜਮਾ ਮੇਰੇ ਵਾਲੀ ਗੱਲ ਕਰੀ ਆ। ਹਾਂ।
ਗੰਡਾਸਾ ਲਿਆਵਾਂਗੇ ਆਪਾਂ ਜੇ ਹੋਣਾ ਹੈ।
ਹਥਿਆਰ ਬਿਨਾ ਕਾਹਦਾ ਬੰਦਾ, ਹਥਿਆਰ
ਹਥਿਆਰ ਤਾਂ ਹੋਣਾ ਚਾਹੀਦਾ ਬੰਦੇ ਦੇ ਕੋਲੇ।
ਚਾਹੀਦਾ।
ਹਾਂ, ਹਥਿਆਰ ਤਾਂ ਹੋਣਾ ਚਾਹੀਦਾ ਬੰਦੇ ਕੋਲੇ।
ਥੋੜ੍ਹੀ ਹੋਰ ਪਾ ਲੈ।
ਨਾਲੇ ਉਹ ਗੱਲ ਕਹਿਣਾ, ਕਹਿੰਦਾ ਪੁੱਗਦੀ ਫਾਲ ਨਾ ਕਿੱਕਰਾਂ ਟਾਹਲੀਆਂ ਦੀ, ਜਿੱਥੇ ਵਿੱਚ ਵਿਚਾਲੇ ਬੋਹੜ ਹੋਵੇ। ਕਹਿੰਦਾ ਉਸ ਤੀਵੀਂ ਤੋਂ ਆਸ਼ਕੀ ਦਾ ਮੁੱਲ ਕੀ ਮੁੜਨਾ, ਜਿਹੜੀ ਤੀਵੀਂ ਦੇ ਦਿਲ ਵਿੱਚ ਕੋਹੜ ਹੋਵੇ। ਕਹਿੰਦਾ ਜਿਹਨੇ ਮਿੱਤਰਤਾ ਬਾਣੀਆਂ ਨਾਲ ਕਰ ਲਈ, ਜ਼ਿੰਦਗੀ ਭਰ ਨਾ ਵੈਰੀ ਦੀ ਲੋੜ ਹੋਵੇ। ਕਹਿੰਦਾ ਉੱਥੇ ਕਤਲ ਝਗੜੇ 'ਚ 90% ਹੁੰਦਾ ਜਿੱਥੇ ਜੱਟ ਜੋੜ ਹੋਵੇ।
ਵਾਹ ਵੀ ਵਾਹ ਤਾਇਆ, ਵਾਹ ਤੇਰੇ, ਵਾਹ ਤੇਰੇ ਤਾਇਆ, ਵਾਹ।
ਪੱਟ ਕੇ ਲੈ ਜੀ ਆਪਾਂ।
ਕੱਢੀ ਤੁਰਿਆ ਜਾਂਦਾ ਯਾਰ, ਕਮਾਲ ਦੀ ਗੱਲ ਆ।
ਇਹ ਤਾਂ ਮੈਂ ਪੁਰਾਣਾ ਲੇਖਕ ਸੀ।
ਠੀਕ ਆ।
ਪੁਰਾਣਾ, ਬਾਹਰ ਲਿਜਾਂਦੇ ਸੀ ਮੈਨੂੰ।
ਜਮਾ।
ਇੱਕ ਹੋਰ ਸੁਣਾ ਬਾਬਾ।
ਹੈਂ?
ਉਹ ਇੱਕ ਹੋਰ।
ਇੱਕ ਹੋਰ?
ਇੱਕ ਹੋਰ।
ਹਾਂ।
ਹੈਂ?
ਕਹਿੰਦਾ ਤੂੰ ਸਾਨੂੰ ਮਿਲਦੀ ਗਿਲਦੀ ਰਹਿ ਨੀ ਘਰਦਿਆਂ ਤੋਂ ਚੋਰੀ, ਅਸੀਂ ਖੂਹ ਤੇ ਚੂਪਾਂਗੇ ਤੇਰਾ ਹੁਸਨ ਗੰਨੇ ਦੀ ਪੋਰੀ।
ਪੋਰੀ, ਵਾਹ ਵੀ ਵਾਹ, ਵਾਹ ਤਾਇਆ।
ਮੈਂ ਤਾਂ ਪਾਲਿਆ, ਕਦੇ ਤੂੰ ਇਤਿਹਾਸ ਪੜ੍ਹਿਆ ਨਹੀਂ ਮੇਰਾ, ਕਿਤਾਬਾਂ ਤੇਰੀ ਬੇਬੇ ਨੂੰ ਪੁੱਛੀਂ, ਬੋਰੀਆਂ ਭਰੀਆਂ ਪਈਆਂ, ਲੇਖਕ ਬੜਾ ਵੱਡਾ ਸੀ ਮੈਂ, ਦਿਮਾਗ ਨਾ ਪਰਮਾਤਮਾ ਨੇ ਦਿੱਤਾ। ਬਾਪੂ ਮੈਨੂੰ ਲੜ ਪਿਆ ਹੁਣ।
ਆਪਣੇ?
ਹੁੱਲੇ ਹੋਰ ਹੁਣ।
ਭਰੀਆਂ ਪਈਆਂ ਗੱਟੇ।
ਬੋਲਾ, ਬੋਲਾ, ਬੋਲਾ।
ਅੱਛਾ।
ਬਾਪੂ ਮੈਨੂੰ ਕਹਿੰਦਾ ਨਾ ਵੀ ਯਾਰ ਘਰੇ ਜਾਇਦਾਦ ਦਾ ਕੰਮ ਆ ਹਨਾ, ਚਾਰ ਸੀਰੀ। ਕਹਿੰਦਾ ਤੂੰ ਬਾਹਰ ਨਾ ਜਾ।
ਖੁੱਲ੍ਹਾ ਕੰਮ ਸੀ ਪਹਿਲਾਂ।
ਖੁੱਲ੍ਹਾ, ਖੁੱਲ੍ਹਾ ਜੀ। ਤੇ ਕਿਤਾਬਾਂ ਫਿਰ ਮੈਨੂੰ ਬਾਹਰੋਂ ਵੀ ਲੈਣ ਆਏ ਵੀ ਸਾਨੂੰ ਇੱਕ ਦੋ ਕਿਤਾਬਾਂ ਦੇ। ਉਹਨਾਂ ਵੇਲਿਆਂ 'ਚ ਇੱਕ ਕਿਤਾਬ ਦਾ 20-20 ਹਜ਼ਾਰ ਰੁਪਇਆ ਦਿੰਦੇ ਸੀ ਮੈਨੂੰ। ਮੈਂ ਕਿਹਾ ਨਾ, ਜਿਹੜੀ ਲਿਖਤੀ ਵੇਚਣੀ ਨਹੀਂ।
ਠੀਕ।
ਲਿਖਤੀ ਤਾਂ ਲਿਖਤੀ, ਬਸ ਜੇ ਕਿਤੇ ਤੂੰ ਪੜ੍ਹ ਲੈ ਵੇਲੇ ਕੁਵੇਲੇ, ਮਾਰ ਨਹੀਂ ਖਾਂਦਾ।
ਮਾਰ ਨਹੀਂ ਖਾਂਦਾ, ਸਹੀ ਗੱਲ ਆ।
ਗਮਦੂਰ ਨੂੰ ਤਾਂ ਪਤਾ।
ਫਿਰ ਉਹ ਆਪਾਂ ਮੈਨੂੰ ਫੜਾਈਂ ਨਾ ਯਾਰ।
ਤੈਨੂੰ ਨੇਰੇ ਫੜਾਊਂ, ਨੇਰੇ ਜੀ।
ਕੀ ਕਹਿਣਾ?
ਕਿਤਾਬ ਦੀ ਗੱਲ ਕਰਦਾ।
ਹਾਂ, ਕਿਤਾਬ ਕਹਿਣਾ ਆਪਾਂ ਯਾਰ, ਕਿਤਾਬ, ਕਿਤਾਬ।
ਘਰੇ ਸਾਂਭੀ ਪਈ ਆ, ਗਾਹਾਂ ਨਾ ਦੇ ਦੀਂ ਕਿਸੇ ਨੂੰ।
ਨਾ ਨਾ, ਗਾਹਾਂ ਆਪਾਂ ਕਿਹਨੂੰ ਦੇਣੀ ਹੈ ਯਾਰ?
ਜੇ ਮੇਰੀ ਲਿਖਤ ਕਿਤੇ ਬਾਹਰ ਲੀਕ ਹੋ ਗਈ, ਮਤਲਬ ਮੈਂ ਖਤਮ ਆ ਬਸ। ਉਹ ਲਿਖਤ ਬਾਹਰ ਨਾ ਜਾਵੇ ਕਿਤੇ, ਨਾ, ਨਾ, ਨਾ।
ਐਡਾ ਤੂੰ ਕਿੱਡਾ ਕੁ ਸੀ ਯਾਰ।
ਨਾ ਨਾ, ਪੜ੍ਹਿਆ ਬਹੁਤ ਸੀਗਾ ਇਹ। ਇਹ ਪੜ੍ਹਿਆ ਬਹੁਤ ਸੀਗਾ ਇਹ ਤਾਂ।
ਵਾਹ ਓਏ ਤੇਰੇ।
ਅੰਗਰੇਜ਼ਾਂ ਤੋਂ ਪੜ੍ਹ ਕੇ ਆਇਆ, ਮੈਂ ਤੈਨੂੰ ਦੱਸਾਂ।
ਅੰਗਰੇਜ਼ਾਂ।
ਇਹ ਹਾਂ, ਅੰਗਰੇਜ਼ਾਂ ਵੇਲੇ ਦਾ ਇਹ ਤਾਂ ਪੜ੍ਹਿਆ ਬਹੁਤ ਜ਼ਿਆਦਾ।
ਵੇਲਿਆਂ ਦਾ। ਤੂੰ ਐਂ ਲਾ ਲਾ ਵੀ ਬਾਹਲਾ ਨਹੀਂ ਮੈਂ ਕਹਿੰਦਾ।
ਜਿਹੜਾ ਲੇਖਕ ਹੋਇਆ ਨਾ, ਉਹ ਮਤਲਬ ਵੀ ਮੈਥੋਂ ਪੁੱਛਦਾ ਹੁੰਦਾ ਵੀ ਬਾਈ ਕੀ ਲਿਖਾਂ? ਮੈਂ ਉਹਨੂੰ ਦੱਸਿਆ, ਮੈਂ ਕਿਹਾ ਆਹ ਨੁਕਤੇ ਲਿਖ। ਉਹ ਮੇਰੇ ਕੋਲੇ ਬਹੁਤ ਆਵਾਜਾਈ ਸੀ ਉਹਦੀ। ਦਾਰੂ ਪੀਂਦਾ ਸੀ ਮੇਰੇ ਵਾਂਗੂ ਰੱਜਵੀਂ।
ਫਿਰ ਤੂੰ ਗਾਹਾਂ ਕਿਉਂ ਨਹੀਂ ਗਿਆ, ਵਧਿਆ?
ਫਿਰ ਮੈਂ ਘਰੋਂ ਬਾਪੂ ਵਾਲਾ ਗਲ ਪੈ ਗਿਆ।
ਊਂ ਤਾਂ ਮੈਂ ਕਹਿੰਦਾ ਤੈਨੂੰ ਚੰਗਾ ਨਹੀਂ ਲੱਗਦਾ, ਮੈਨੂੰ ਤਾਂ ਲੱਗਦਾ ਤੀਵੀਆਂ ਦੀ ਝਾਕ ਚ।
ਨਾ, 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 ਇਹੋ ਜਿਹੀ ਗੱਲ ਨਹੀਂ, ਨਾ, ਨਾ।
ਨਹੀਂ, ਤੀਵੀਆਂ, ਇਹ ਨਹੀਂ ਗੱਲ ਹੈਗੀ।
ਉਹ ਕਾਹਨੂੰ ਆਹੀ ਗੱਲ ਹੈ।
ਆਣ ਇੱਜ਼ਤ ਦਾ ਪਹਿਲੇ ਦਿਨੋਂ 100 ਦਾ 100 ਨੰਬਰ ਸੀ ਮੇਰਾ।
ਹਾਂ।
ਪਿੰਡ 'ਚ ਕਦੇ ਗਲਤ ਨਹੀਂ ਹੋਏ, ਨਾ ਮਾੜਾ ਕੰਮ ਕਰਿਆ। ਬਸ ਆਪਦੀ ਐਸ਼ ਕਰੀ ਆ।
ਬਸ।
ਹਾਂ, ਸਰਦਾਰੀ।
ਐਸ਼ ਕੋਠੇ 'ਚ ਹੀ ਕੀਤੀ ਹੈ ਮਤਲਬ ਐਸ਼ ਆਪਣੇ 'ਚ, ਹਾਂ।
ਨਾ ਦਾਰੂ ਪਹਿਲੇ ਦਿਨੋਂ ਆਪਦੀ ਅਸੀਂ ਪੀਂਦੇ।
ਪਹਿਲਾਂ ਅੰਗਰੇਜ਼ਾਂ ਤੋਂ ਪੜ੍ਹਿਆ, ਬਹੁਤ ਕੀਤੀ ਨੇ, ਪੜ੍ਹਿਆ ਬਹੁਤ ਜ਼ਿਆਦੇ ਆ, ਬਹੁਤ ਪੜ੍ਹਾਈ ਕੀਤੀ ਹੈ।
ਹਾਂ। ਉਰਦੂ ਇਹ ਕਿੱਥੋਂ ਪੜ੍ਹ ਲੂ?
ਇਹ ਕਿੱਥੋਂ ਪੜ੍ਹ? ਨਾ, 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 ਨਾ।
ਇਹਨਾਂ ਨੂੰ ਕੀ ਪਤਾ ਯਾਰ।
ਉਰਦੂ ਇਹਦੇ ਅੰਦਰ ਆ, ਜੇ ਆਪਾਂ ਨੂੰ ਸੁਣਾਉਣ ਲੱਗ ਜੇ ਨਾ ਉਰਦੂ ਦੇ ਵਿੱਚ ਗੱਲਾਂ, ਤੈਨੂੰ ਤਾਂ ਨੀਂਦ ਆ ਜੇ।
ਹਾਂ, ਇਹ ਚੀਜ਼ਾਂ ਪਈਆਂ ਅੰਦਰ ਮੇਰੇ।
ਕਾਹਨੂੰ ਗੰਦੂਰੇ ਨੇ ਕੋਠੇ 'ਚ ਕੀਤੀ।
ਲੈ, ਵਾਹ, ਫਿਰ ਕਦੇ ਬਾਪੂ ਨੂੰ ਵੀ ਆਹ ਗੱਲ ਕਹਿੰਦੇ ਆ ਯਾਰ?
ਨਹੀਂ, ਨਹੀਂ।
ਓਏ ਆਹੀ ਗੱਲਾਂ।
ਬੇਇੱਜ਼ਤੀ ਕਰੀ ਜਾਂਦਾ ਯਾਰ।
ਇਹ ਤਾਂ ਪਾਲਿਆ ਤੂੰ ਗਲਤ ਗੱਲਾਂ
ਇਹ ਤਾਂ ਫਿਰ ਦਾਰੂ ਪੀਣ ਵਾਲੀ ਗੱਲ ਹੋ ਗਈ।
ਇਹ ਤਾਂ ਦਾਰੂ ਪੀ ਕੇ ਗੱਲਾਂ ਮਾਰਨ ਵਾਲੀ ਗੱਲ ਹੋ ਗਈ ਇਹਦੀ ਤਾਂ।
ਉਹ ਗੱਲ ਚ ਕੀ ਤਾਂ ਮੈਂ ਮਤਲਬ?
ਨਾ।
ਗੱਲ ਕਰੇ ਵਜ਼ਨ ਵਾਲੀ।
ਵਜ਼ਨ ਵਾਲੀ।
ਹਾਂ, ਅਗਲੇ ਨੇ ਹੁਣ ਟਣਕਾ ਕੇ ਜਵਾਬ ਦਿੱਤਾ, ਬੰਤ ਨੂੰ ਜਮਾ ਨਹੀਂ ਜਾਂਦਾ, ਲੌੜਾ ਫੜਦਾ। ਇਹ ਹੁੰਦਾ ਵਜ਼ਨ ਗੱਲ।
ਵਜ਼ਨ, ਹਾਂ।
ਹੈਂ? ਇਹ ਚੀਜ਼ਾਂ ਹੁੰਦੀਆਂ, ਆਪਾਂ ਅਗਲੇ ਨੂੰ ਕਹਤਾ ਲੱਖ ਰੁਪਇਆ ਦੇਣਾ, ਵਜ਼ਨ ਵਾਲੀ ਗੱਲ ਕਰੀ ਵੀ ਦੇਵਾਂਗੇ, ਨਾਲੇ ਦਿੰਦੇ ਨਹੀਂ।
ਨਹੀਂ, ਦਿੰਦੇ ਨਹੀਂ।
ਬਸ ਵਜ਼ਨ ਹੋਵੇ ਗੱਲ।
ਦਿੰਦੇ ਨਹੀਂ ਇਸ ਨੂੰ।
ਕਰੇ ਭਾਵੇਂ ਦੀ ਕੁਛ ਨਾ।
ਚੱਲ ਘਰੇ ਚੱਲੀਏ ਆਪਾਂ, ਚੱਲ।
ਘਰੇ? ਗਮਦੂਰ ਚੱਲੀਏ ਫਿਰ?
ਚੱਲੀਏ।
ਤੂੰ ਐਂ ਕਰੀਂ।
ਹਾਂ।
ਉੱਥੇ ਮੇਰੀ ਗੱਲ ਕਰਾ ਦੀਂ।
ਅੱਛਾ।
ਉਹਦੇ ਨਾਲ ਆਪਣਾ ਮੁੰਡਾ ਜਿਹੜਾ ਮੀਟੂ ਆ।
ਆਹੋ।
ਉਹ ਤੋਂ ਮੀਟ ਲਈ ਅੱਧੀ ਕਿਲੋ।
ਕੋਈ ਲੈ ਆਵਾਂਗੇ।
ਮੀਟ ਨਾਲ ਤੂੰ ਰੋਟੀ ਖਾਣੀ ਆ, ਮੀਂਹ ਆਵੇ ਬਾ ਆਵੇ।
ਠੀਕ ਆ ਜੀ।
ਤੈਨੂੰ ਲੋੜ ਨਹੀਂ।
ਠੀਕ ਆ।
ਦਾਲ ਪਾਣੀ।
ਆ ਗਈ ਸਰਦਾਰੀ, ਆ ਸਰਦਾਰੀ ਆ ਬੰਦੇ ਕੋਲੇ।
ਇਹ ਚੀਜ਼ਾਂ ਹੁੰਦੀਆਂ ਨੇ।
ਆਪਣੇ ਵਾਸਤੇ ਲੈ ਆਇਆ ਨਹੀਂ, ਤੂੰ ਉਹਨੂੰ ਦੇਈ ਜਾਨਾ ਯਾਰ।
ਲੈ, ਇਹ ਯਾਰ ਸਾਡੀਆਂ ਯਾਰੀਆਂ। ਐਂ ਕਰ ਗਮਦੂਰ।
ਹਾਂ।
ਡਾਟਾ ਕਿੱਥੇ ਆ?
ਆਓ ਪਿਆ, ਆਓ।
ਡਾਟਾ।
ਆਓ।
ਐਂ ਕਰ ਸ਼ੇਰਾ, ਕਈ ਵਾਰੀ ਕੋਈ ਗੱਲ ਬਣ ਜੇ।
ਹਾਂ।
ਮੇਰੇ ਕੋਲ ਤਾਂ ਪਈ ਆ ਘਰੇ।
ਅੱਛਾ।
ਤੂੰ ਆਪਦੀ ਨਾਲ ਲੈ ਜਾ।
ਠੀਕ ਆ।
ਨਾ।
ਐਵੇਂ ਯਾਰ ਨਾਲ ਲੈ ਜਾ,
ਓਏ, ਤੈਨੂੰ ਪਤਾ ਨਹੀਂ।
ਦੋ ਲਾਊਂ ਯਾਰ ਘਰੇ ਜਾ ਕੇ ਹੋਈ।
ਬੰਦਾ ਪੱਟਣਾ।
ਚੱਲ।
ਇਹ ਤੂੰ ਮਤਲਬ ਵੀ ਕੋਲੇ ਰੱਖੀਂ, ਨਾ ਜਾਣੀਏ ਰਾਤ ਨੂੰ ਕੋਈ ਦੌਰਾ ਪੈ ਜੇ, ਮੁੜਕਾ ਆ ਜੇ।
ਠੀਕ ਆ।
ਉਦੋਂ ਪੈਗ ਦੀ ਘੋਲ ਨਹੀਂ ਕਰਨੀ।
ਠੀਕ ਆ, ਲਾ ਲੂੰਗਾ,
ਇਹ ਕੋਲੇ, ਚਲੋ, ਚਲੋ ਫਿਰ, ਚਲੋ, ਹੈਂ।
ਮੇਰੀ ਘਰੇ ਆਪਣੇ ਕੋਲੇ ਪਈ ਹੈ?
ਪਈ ਆ।
ਬਸ ਫਿਰ ਠੀਕ।
ਬਸ, ਹਾਂ, ਇਹਨੂੰ ਲਿਆ।
ਆ ਜਾਓ, ਆ ਜਾਓ।
ਆ ਜਾਓ, ਚਲੋ।
ਵਾਹਵਾ ਹੋ ਗਏ ਪਾਪਾ।
ਬਾਪੂ ਰੇ ਆ, ਐਂ ਕਰ ਪਹਿਲਾਂ। ਤੂੰ ਨਾਲੇ ਤਾਂ ਭਾਂਡੇ ਭੂੰਡੇ ਸਾਂਭੇ, ਨਾਲੇ ਬਾਹਰ ਡਾਹਿ ਆ, ਕੱਠਿਆਂ ਨੂੰ ਕੋਈ ਨਜ਼ਰ ਲਾ ਦੂ, ਪਿਓ ਪੁੱਤ ਨੂੰ ਮਗਰ ਮੂਹਰੇ ਜਾਵਾਂਗੇ ਪਿੰਡ। ਅਸੀਂ ਜਾਂਦੇ ਹਾਂ ਪਹਿਲਾਂ, ਹੈਂ?
ਚੰਗਾ।
ਬੋਚ ਕੇ। ਚੱਲ ਗਮਦੂਰ, ਮੂਹਰੇ ਲੱਗ, ਮੂਹਰੇ।
ਆ ਜਾ।
ਹਾਂ, ਕਈ ਵਾਰੀ ਤੂੰ ਡਰ ਜੇ ਮਗਰ।
ਠੀਕ
ਹਾਂ, ਤੁਰਿਆ ਚੱਲ ਬੋਚ ਕੇ। ਡਿੱਗਦਾ ਤਾਂ ਨਹੀਂ?
ਨਹੀਂ ਡਿੱਗਦਾ।
ਹਾਂ, ਬਸ ਚੱਲ, ਚੱਲ।
ਆ ਜਾ।
ਮੰਨ ਗਿਆ?
ਮੰਨ ਗਿਆ।
ਹਾਂ, ਕੱਢ ਦਿਆਂਗੇ ਬੱਟ ਆਪਾਂ ਯਾਰ, ਬੜੀ ਗੱਲ ਆ।
ਇਹ ਚੀਜ਼ਾਂ ਨਾਲ ਨਹੀਂ ਬੰਦਾ ਮਰਦਾ ਹੁੰਦਾ।
ਹਾਂ।
ਇਹ ਗੱਲ ਆ ਮੂਰਤੀ ਘੁੱਟਦੀ ਹੈ।
ਮੂਰਤੀ ਘੁੱਟਦੀ ਕੀ ਗੱਲ ਆ?
ਹਾਂ।
ਇਹ ਪਿਆ ਹੀ ਨਹੀਂ ਸਕਦਾ ਆਪਾਂ ਨੂੰ।
ਨਾ, ਨਾ।
ਇਹ ਨਹੀਂ ਪਿਆ ਸਕਦਾ।
ਇਹਦੇ ਕੋਲੇ ਕੀ ਭਾਲਦਾ।
ਹਾਂ।